ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਬਹੁਤ ਵੱਡੇ ਮਾਰਜਨ ਨਾਲ ਜਿੱਤੇ ਹੋਏ ਆ, ਉਹਨਾਂ ਨੂੰ ਵੀ ਬਿਨਾਂ ਵਜ੍ਹਾ ਇਹ ਜੋ ਲੋਕਤੰਤਰ ਦੀ ਦੁਹਾਈ ਦੇਣ ਵਾਲੇ ਲੋਕ ਨੂੰ ਲੋਕਾਂ ਨੂੰ ਕਾਨੂੰਨ ਦਾ ਪਾਠ ਪੜ੍ਹਾਉਣ ਵਾਲੇ ਖੁਦ ਹੀ ਕਾਨੂੰਨ ਦੀਆਂ ਧੱਜੀਆਂ ਠਾ ਅਡਾ ਉਡਾਉਂਦੇ ਆ ਤੇ ਉਹਨਾਂ ਨੂੰ ਬਿਨਾਂ ਵਜ੍ਹਾ ਅੰਦਰ ਰੱਖਿਆ ਹੋਇਆ ਕਿ ਜੋ ਇੰਨੇ ਵੱਡੇ ਲੋਕਾਂ ਦੀ ਜਿਹੜੀ ਨੁਮਾਇੰਦਗੀ ਆ, ਉਹਨਾਂ ਉਹਨਾਂ ਦੀ ਜਿਹੜੀ ਪੁਰਜ਼ੋਰ ਆਵਾਜ਼ ਆ ਕਿ ਉਹਨਾਂ ਨੂੰ ਛੇਤੀ ਛੇਤੀ ਰਿਹਾ ਕੀਤਾ ਜਾਣਾ ਚਾਹੀਦਾ। ਅਸੀਂ ਸਰਕਾਰ ਜੋ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਆ, ਉਹ ਵੀ ਬੜੀ ਬੁਰੇ ਹਾਲਾਤਾਂ 'ਚ ਪਹੁੰਚੀ ਹੋਈ ਆ। ਰੋਜ਼ ਹੀ ਪਤਾ ਨਹੀਂ ਕਤਲ ਹੋ ਰਹੇ ਆ। ਦੂਸਰਾ ਨਸ਼ਿਆਂ ਦਾ ਦੌਰ ਏਡੇ ਵੱਡੇ ਪੱਧਰ ਤੇ ਵੱਧ ਗਿਆ ਕਿ ਪਤਾ ਨਹੀਂ ਕਿੰਨੇ ਨੌਜਵਾਨ ਰੋਜ਼ ਆਪਣੀਆਂ ਜਾਨਾਂ ਗਵਾ ਰਹੇ ਆ। ਤੇ ਇਹ ਇਹ ਜਿਹੜਾ ਕਿ ਇਹਦੇ ਵਾਸਤੇ ਸਰਕਾਰ ਮੇਰਾ ਖਿਆਲ ਕੋਈ ਧਿਆਨ ਨਹੀਂ ਦੇ ਰਹੀ ਤੇ ਨਾ ਹੀ ਉਹ 'ਤੇ ਕੋਈ ਐਕਸ਼ਨ ਹੋਰ ਦਿਖਦਾ ਹੋ ਰਿਹਾ ਕਿ ਦਿਨੋਂ ਦਿਨ ਨਸ਼ਾ ਵੱਧ ਰਿਹਾ ਤੇ ਇੱਕ ਭ੍ਰਿਸ਼ਟਾਚਾਰੀ ਜਾਂ ਇਹੋ ਜਿਹਾ ਇਹ ਚੀਜ਼ਾਂ ਵੀ ਅੱਗੇ ਨਾਲੋਂ ਵੱਧਦੀਆਂ ਜਾ ਰਹੀਆਂ।
ਉੱਥੇ ਵੀ ਐਵੇਂ ਹੀ ਹੈ, ਬਿਲਕੁਲ ਸੇਮ। ਤੰਗ ਕਰਦੇ ਆ, ਕੰਮ ਨਹੀਂ ਦਿੰਦੇ ਮਨਰੇਗਾ ਵਾਲਿਆਂ ਨੂੰ, ਹਰੇਕ ਪਾਸੇ ਮਤਲਬ ਧੱਕਾ। ਸਰਕਾਰ ਆਪਣੀਆਂ ਕਮੀਆਂ ਨੂੰ ਦੂਰ ਕਰਨ ਦੀ ਬਜਾਏ ਲੋਕਾਂ ਤੇ ਗੁੱਸਾ ਕੱਢਦੀ ਹੈ ਵੀ ਸਾਨੂੰ ਵੋਟਾਂ ਨਹੀਂ ਪਾਈਆਂ। ਜਦੋਂ ਮਤਲਬ ਬਾਨਵੇਂ ਸੀਟਾਂ ਲੋਕਾਂ ਨੇ ਦਿੱਤੀਆਂ ਹੀ ਸੀ ਨਾ, ਜੇ ਇਹਨਾਂ ਦੀ ਮਾੜੀ ਕਾਰਗੁਜ਼ਾਰੀ ਹੈ ਤਾਂ ਹੀ ਲੋਕ ਪਿੱਛੇ ਹਟੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੀ ਪ੍ਰੈਸ ਦਾ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਸਾਰੇ ਜਾਣੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ ਤੇ ਜਿਹੜਾ ਅਸੀਂ ਸੰਗਤਾਂ ਨੂੰ ਮੈਸੇਜ ਪਹੁੰਚਾਉਣਾ ਚਾਹੁੰਦੇ ਹੋ, ਉਹਦੇ ਤੇ ਤੁਸੀਂ ਇੱਕ ਸਾਂਝੀਦਾਰ ਬਣ ਕੇ ਇਹ ਸੰਗਤਾਂ ਤੱਕ ਪਹੁੰਚਾਓਗੇ। ਇਸ ਇਹਦੇ ਵਾਸਤੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਹੈ। ਮੈਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੋ ਮੈਂਬਰ ਹੈ ਪਾਰਲੀਮੈਂਟ ਖਡੂਰ ਸਾਹਿਬ ਤੋਂ, ਉਹਨਾਂ ਦੇ ਪਿਤਾ ਜੀ ਤਰਸੇਮ ਸਿੰਘ। ਤੇ ਇਹ ਸਾਡਾ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦਾ ਇਹੀ ਮੇਨ ਮੁੱਦਾ ਹੈ ਕਿ ਜੋ ਸਿੱਖ ਪੰਥ ਦੇ ਸਾਹਮਣੇ ਬੜੀਆਂ ਵੱਡੀਆਂ ਸਮੱਸਿਆਵਾਂ, ਉਹਨਾਂ ਵਾਸਤੇ ਅਸੀਂ ਇਹ ਜੋ ਬਾਬਾ ਬਕਾਲਾ ਸਾਹਿਬ ਦੇ ਤੇ ਇੱਕ ਬਹੁਤ ਵੱਡਾ ਗੁਰੂ ਤੇਗ ਬਹਾਦਰ ਦੀ ਯਾਦ 'ਚ ਮੇਲਾ ਮਨਾਇਆ ਜਾਂਦਾ, ਉਹਦੇ ਤੇ ਅਸੀਂ ਇੱਕ ਪੰਥਕ ਇਕੱਤਰਤਾ ਕਰਕੇ ਜਿੰਨੇ ਵੀ ਸਿੱਖ ਮਸਲੇ ਆ ਉਹਨਾਂ ਨੂੰ ਸਾਂਝੇ ਤੌਰ ਤੇ ਪੰਥਕ ਇਕੱਠ 'ਚ ਵਿਚਾਰਨ ਦਾ ਸਾਡਾ ਜਿਹੜਾ ਪ੍ਰੋਗਰਾਮ ਆ, ਉਹਦੇ ਵਾਸਤੇ ਅਸੀਂ ਉੱਨੀ ਤਰੀਕ ਨੂੰ ਇੱਕ ਵੱਡਾ ਇਕੱਠ ਰੱਖਿਆ। ਉਹਦੇ 'ਚ ਅਸੀਂ ਸੰਗਤਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਪਹੁੰਚਣ ਦੀ ਕੋਸ਼ਿਸ਼ ਕਰਨ। ਤੇ ਦੂਸਰਾ ਉਹਦੇ 'ਚ ਇੱਕ ਅਸੀਂ ਇਹ ਮੁੱਦਾ ਵਿਚਾਰਿਆ ਜਾਊਗਾ ਕਿ ਸ਼੍ਰੋਮਣੀ ਕਮੇਟੀ ਜਿਹੜੀ ਸਿੱਖਾਂ ਦੀ ਇੱਕ ਸਰਮੌਰ ਸੰਸਥਾ ਵਾ ਤੇ ਉਹਦੀਆਂ ਪਿਛਲੇ ਲੰਮੇ ਸਮੇਂ ਤੋਂ ਚੋਣਾਂ ਨਹੀਂ ਹੋਈਆਂ। ਉਹ ਉਹਦੇ ਕਈ ਕਾਰਨ ਹੋ ਸਕਦੇ ਆ, ਪਰ ਹੁਣ ਜੋ ਗੁਰਦੁਆਰਾ ਚੋਣ ਕਮਿਸ਼ਨ ਨੇ ਵੋਟਾਂ ਬਣਾਉਣ ਦੀ ਪ੍ਰਕਿਰਿਆ ਆਰੰਭੀ ਸੀ, ਉਹ ਕਾਫੀ ਲੰਮੇ ਟਾਈਮ ਤੋਂ ਉਹਨੂੰ ਐਕਸਟੈਂਸ਼ਨ ਵੀ ਵਧਾਇਆ ਵੀ ਗਿਆ, ਪਰ ਫਿਰ ਵੀ ਪਤਾ ਨਹੀਂ ਸਿੱਖ ਸੰਗਤਾਂ 'ਚ ਬਹੁਤ ਉਹਦੇ ਵਾਸਤੇ ਰੁਚੀ ਘੱਟ ਆ ਤੇ ਇਸ ਕਰਕੇ ਉਹਦੇ ਅਜੇ ਤੱਕ ਮੇਰਾ ਖਿਆਲ ਹੈ ਕਿ ਜੋ ਪਿਛਲੀ ਇਲੈਕਸ਼ਨ ਦੋ ਹਜ਼ਾਰ ਗਿਆਰਾਂ 'ਚ ਹੋਈ ਆ, ਉਹਦੇ ਮੁਕਾਬਲੇ ਤੇ ਪੰਜਾਹ ਪਰਸੈਂਟ ਵੀ ਵੋਟਾਂ ਨਹੀਂ ਬਣੀਆਂ। ਤੇ ਅਸੀਂ ਇਸ ਜੋ ਗੁਰਦੁਆਰਾ ਕਮਿਸ਼ਨ ਦੇ ਜਿਹੜੇ ਹੈੱਡ ਆ ਸਾਰੋਂ ਸਾਹਿਬ, ਉਹਨਾਂ ਨੂੰ ਸਾਡਾ ਵਫਦ ਮਿਲਿਆ ਸੀ ਸਰਬਜੀਤ ਵੱਲੋਂ, ਸਾਡੇ ਵੱਲੋਂ, ਕਿ ਇਹਨਾਂ ਦੀ ਡੇਟ ਹੋਰ ਵਧਾਈ ਜਾਣੀ ਚਾਹੀਦੀ ਹੈ ਕਿ ਵੋਟਾਂ ਜਿਹੜੀਆਂ ਸਾਰੇ ਲੋਕ ਬਣਾ ਸਕਣ ਤੇ ਜਿਹੜਾ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਹੁੰਦੀ ਹੈ ਤਾਂ ਸਾਰੇ ਆਪਣਾ ਉਹਦੇ 'ਚ ਹਿੱਸਾ ਪਾ ਸਕਣ। ਇਹ ਇਹ ਸਾਡਾ ਮੁੱਖ ਮੁੱਦਾ। ਦੂਸਰਾ ਦੂਸਰਾ ਜਿਹੜਾ ਸਰਮੌਰ ਇਹ ਇਹ ਜਿਹੜੀ ਹੈ, ਇਹਦੇ 'ਚ ਅਸੀਂ ਸ਼੍ਰੋਮਣੀ ਕਮੇਟੀ 'ਚ ਇਸ ਕਰਕੇ ਅਸੀਂ ਸਾਰੇ ਜਣੇ ਸੰਗਤਾਂ ਨੂੰ ਵੀ ਕਹਿ ਰਹੇ ਕਿ ਤੁਸੀਂ ਵੱਧ ਤੋਂ ਵੱਧ ਭਾਗ ਲਓ। ਇਹ ਸੰਗਤਾਂ, ਇਹ ਜਿਹੜੇ ਸਿੱਖ ਸੰਗਤਾਂ ਸੰਸਥਾਵਾਂ 'ਚ ਬਹੁਤ ਵੱਡਾ ਨਿਗਾਰ ਆ ਚੁੱਕਾ ਵਾ ਤੇ ਇਹਨਾਂ ਦੀ ਜਿਹੜੀ ਆ ਵਿਸ਼ਵਾਸਯੋਗਤਾ ਬਹੁਤ ਨੀਵੇਂ ਪੱਧਰ ਤੇ ਚਲੀ ਗਈ, ਕੋਈ ਵੀ ਵਿਸ਼ਵਾਸ ਕਰਨ ਵਾਸਤੇ ਤਿਆਰ ਨਹੀਂ। ਇਸ ਕਰਕੇ ਆਪਾਂ ਸਾਰੇ ਜਣੇ ਦੁਬਾਰਾ ਇਹ 'ਚ ਆਪੋ ਆਪਣਾ ਹਿੱਸਾ ਪਾ ਕੇ ਤੇ ਇਹ ਸੰਸਥਾ ਦਾ ਜਿਹੜਾ ਵਕਾਰ ਆ, ਜਿੱਦਾਂ ਜਿਨ੍ਹਾਂ ਮਕਸਦ ਵਾਸਤੇ ਇਹ ਸੰਸਥਾਵਾਂ ਹੋਂਦ 'ਚ ਆਈਆਂ ਸੀ, ਉਹ ਉਹਦੇ ਵਾਸਤੇ ਅਸੀਂ ਦੁਬਾਰਾ ਇਹ ਤੋਂ ਉਹ ਉਹ ਉਸ ਮੁਕਾਮ ਤੇ ਇਹਨਾਂ ਨੂੰ ਪਹੁੰਚਾ ਸਕੀਏ। ਦੂਸਰਾ ਜਿਹੜੇ ਸਾਡੇ ਸਾਹਮਣੇ ਜਿਹੜਾ ਕਿ ਘੱਟ ਗਿਣਤੀਆਂ ਦੇ ਉੱਪਰ ਜਿਹੜਾ ਸਰਕਾਰ ਵੱਲੋਂ ਇਹ ਜਿਹੜਾ ਅਤਿਆਚਾਰ ਹੋ ਰਿਹਾ, ਉਹਨੂੰ ਰੋਕਣ ਵਾਸਤੇ ਵੀ ਆਪਾਂ ਸਾਰੇ ਜਣੇ ਰਲ ਕੇ ਤੇ ਪੰਥਕ ਇਕੱਤਰਤਾ ਦਾ ਸਾਡਾ ਇਹ ਮਕਸਦ ਹੈ ਕਿ ਅਸੀਂ ਉਹ ਉਹਦੇ 'ਚ ਵੀ ਸਾਰੇ ਜਣੇ ਸਾਰਿਆਂ ਦੀ ਰਾਏ ਲੈ ਕੇ ਆਉਣ ਵਾਲੇ ਸਮੇਂ ਲਈ ਸਾਨੂੰ ਕੀ ਰਣਨੀਤੀ ਅਪਣਾਉਣੀ ਚਾਹੀਦੀ ਆ, ਸਾਰੀ ਸਿੱਖ ਸੰਗਤ ਨੂੰ, ਸਾਰੇ ਪੰਥ ਨੂੰ ਅਸੀਂ ਇਕੱਠਾ ਕਰਨਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਜਿਹੜੇ ਮਸਲੇ ਸਾਡੇ ਬਹੁਤ ਵੱਡੇ ਆ, ਇਸ ਕਰਕੇ ਅਸੀਂ ਸਾਰੀਆਂ ਧਿਰਾਂ ਮਿਲ ਕੇ ਇਹ ਨਿੱਜਵਾਦ ਤੋਂ ਉੱਪਰ ਉੱਠ ਕੇ ਪੰਥਕ ਕਾਰਜ ਲਈ ਸਾਰੇ ਜਣੇ ਇਕੱਠੇ ਹੋਈਏ, ਤਾਂ ਹੀ ਸਾਡੇ ਅਸੀਂ ਉਹਨਾਂ 'ਚ ਸਫਲਤਾ ਪ੍ਰਾਪਤ ਕਰ ਸਕਦੇ ਹਾਂ। ਜੇ ਜਿਸ ਤਰ੍ਹਾਂ ਤੁਹਾਡੇ ਸਾਹਮਣੇ ਕਿ ਇੱਕ ਕਸ਼ਮੀਰ ਤੋਂ ਜਿੱਤੇ ਹੋਏ ਐਮ ਪੀ, ਇੱਕ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਬਹੁਤ ਵੱਡੇ ਮਾਰਜਨ ਨਾਲ ਜਿੱਤੇ ਹੋਏ ਆ, ਉਹਨਾਂ ਨੂੰ ਵੀ ਬਿਨਾਂ ਵਜ੍ਹਾ ਇਹ ਜੋ ਲੋਕਤੰਤਰ ਦੀ ਰਿਹਾਈ ਦੇਣ ਵਾਲੇ ਲੋਕ ਨੂੰ ਲੋਕਾਂ ਨੂੰ ਕਾਨੂੰਨ ਦਾ ਪਾਠ ਪੜ੍ਹਾਉਣ ਵਾਲੇ ਖੁਦ ਹੀ ਕਾਨੂੰਨ ਦੀਆਂ ਧੱਜੀਆਂ ਠਾ ਅਡਾ ਅਡਾਉਂਦੇ ਆ ਤੇ ਉਹਨਾਂ ਨੂੰ ਬਿਨਾਂ ਵਜ੍ਹਾ ਅੰਦਰ ਰੱਖਿਆ ਹੋਇਆ ਕਿ ਜੋ ਇੰਨੇ ਵੱਡੇ ਲੋਕਾਂ ਦੀ ਜਿਹੜੀ ਨੁਮਾਇੰਦਗੀ ਆ, ਉਹਨਾਂ ਉਹਨਾਂ ਦੀ ਜਿਹੜੀ ਪੁਰਜ਼ੋਰ ਆਵਾਜ਼ ਆ ਕਿ ਉਹਨਾਂ ਨੂੰ ਛੇਤੀ ਛੇਤੀ ਰਿਹਾ ਕੀਤਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਸਾਥੀਆਂ ਨੂੰ ਤੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰਨ ਵਾਸਤੇ ਜੋ ਅਸੀਂ ਇਹ ਜਿਹੜਾ ਪ੍ਰੋਗਰਾਮ ਆ ਉਹ ਉਹ ਸਾਡੀ ਅਸੀਂ ਰੂਪ ਰੇਖਾ ਉਹਦੇ ਵਾਸਤੇ ਤਿਆਰ ਕਰ ਰਹੇ ਹਾਂ ਵੀ ਉਹ ਪੰਥਕ ਇਕੱਠ 'ਚ ਕੋਈ ਇਹੋ ਜਿਹੇ ਫੈਸਲੇ ਲਏ ਜਾਣ।
ਤੇ ਹੋਰ ਜਿਹੜੀ ਇਹ ਜਿਹੜੇ ਸਾਡੇ ਘੱਟ ਗਿਣਤੀਆਂ ਦੇ ਹੋ ਗਏ, ਬਾਕੀ ਸਿੱਖਾਂ ਨਾਲ ਸੰਬੰਧਿਤ ਮਸਲਿਆਂ ਨੂੰ, ਬੇਅਦਬੀ ਮਸਲੇ ਆ ਜਿਹੜੇ ਸਾਡੇ ਤੇ ਮੇਰਾ ਖਿਆਲ ਇੱਕ ਦਿਨ ਤੇ ਦਿਨ ਤਸ਼ੱਦਦ ਹੋਰ ਵੱਧਦਾ ਜਾ ਰਿਹਾ। ਕੁਛ ਇਹ ਜਿਹੜੇ ਕਿ ਮੌਜੂਦਾ ਸਰਕਾਰ ਆ, ਉਹ ਜਿਹੜੇ ਕਿ ਉਹਨਾਂ ਦੇ ਕੁਛ ਮੰਤਰੀ ਜਿਹੜੇ ਆ, ਇਹ ਸਾਡੇ ਜਿਹੜੇ ਜਿਹੜਾ ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਜਿਨ੍ਹਾਂ ਸਾਨੂੰ ਸਪੋਰਟ ਕੀਤੀ, ਉਹਨਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ ਤੇ ਨਜਾਇਜ਼ ਪਰਚੇ ਕੀਤੇ ਜਾ ਰਹੇ ਆ। ਉਹਨਾਂ 'ਚ ਭੁੱਲਰ ਸਾਹਿਬ ਆ ਤਰਨ ਪੱਟੀ ਤੋਂ, ਉਹ ਉਹਨਾਂ ਉਹਨਾਂ ਦਾ ਉਹ ਉਹਨਾਂ ਵੱਲੋਂ ਬਹੁਤ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। ਇੱਕ ਈਟੀਓ ਸਾਹਿਬ ਆ, ਕੁਛ ਇੱਦਾਂ ਦੇ ਹੋਰ ਵੀ ਆ ਜਿਹੜੇ ਕਿ ਉਹ ਇਹ ਇਸ ਚੀਜ਼ ਨੂੰ ਬਹੁਤ ਇਹ ਲੋਕਾਂ ਤੇ ਬਹੁਤ ਕਈਆਂ ਤੇ ਝੂਠੇ ਪਰਚੇ ਦਰਜ ਵੀ ਕਰ ਦਿੱਤੇ ਜਾਏ, ਕਈਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਇਹ ਇਹ ਇਹਦਾ ਵੀ ਅਸੀਂ ਪੁਰਜੋਰ ਵਿਰੋਧ ਕਰਦੇ ਹਾਂ ਤੇ ਉਹਨਾਂ ਨੂੰ ਇੱਕ ਚੇਤਾਵਨੀ ਵੀ ਦੇਣੀ ਚਾਹੁੰਦੇ ਹਾਂ ਕਿ ਜੇ ਉਹ ਇਹੋ ਜਿਹੇ ਕੰਮਾਂ ਤੋਂ ਬਾਜ਼ ਨਹੀਂ ਆਉਂਦੇ ਤੇ ਅਸੀਂ ਕੋਈ ਫਿਰ ਵੱਡਾ ਉਹਨਾਂ ਉਹਨਾਂ ਦੇ ਖਿਲਾਫ ਵੀ ਕੋਈ ਵੱਡਾ ਸੰਘਰਸ਼ ਕਰਾਂਗੇ। ਅਸੀਂ ਸਰਕਾਰ ਜੋ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਆ, ਉਹ ਵੀ ਬੜੀ ਬੁਰੇ ਹਾਲਾਤਾਂ 'ਚ ਪਹੁੰਚੀ ਹੋਈ ਆ। ਰੋਜ਼ ਹੀ ਪਤਾ ਨਹੀਂ ਕਤਲ ਹੋ ਰਹੇ ਆ। ਦੂਸਰਾ ਨਸ਼ਿਆਂ ਦਾ ਦੌਰ ਏਡੇ ਵੱਡੇ ਪੱਧਰ ਤੇ ਵੱਧ ਗਿਆ ਕਿ ਪਤਾ ਨਹੀਂ ਕਿੰਨੇ ਨੌਜਵਾਨ ਰੋਜ਼ ਆਪਣੀਆਂ ਜਾਨਾਂ ਗਵਾ ਰਹੇ ਆ। ਤੇ ਇਹ ਇਹ ਜਿਹੜਾ ਕਿ ਇਹਦੇ ਵਾਸਤੇ ਸਰਕਾਰ ਮੇਰਾ ਖਿਆਲ ਕੋਈ ਧਿਆਨ ਨਹੀਂ ਦੇ ਰਹੀ ਤੇ ਨਾ ਹੀ ਉਹ 'ਤੇ ਕੋਈ ਐਕਸ਼ਨ ਹੋਰ ਦਿਖਦਾ ਹੋ ਰਿਹਾ ਕਿ ਦਿਨੋਂ ਦਿਨ ਨਸ਼ਾ ਵੱਧ ਰਿਹਾ ਤੇ ਇੱਕ ਭ੍ਰਿਸ਼ਟਾਚਾਰੀ ਜਾਂ ਇਹੋ ਜਿਹਾ ਇਹ ਚੀਜ਼ਾਂ ਵੀ ਅੱਗੇ ਨਾਲੋਂ ਵੱਧਦੀਆਂ ਜਾ ਰਹੀਆਂ। ਤੇ ਸਰਕਾਰ ਦਾ ਲੋਕਾਂ ਨੂੰ ਬਹੁਤ ਵੱਡੀਆਂ ਵੱਡੀਆਂ ਫਿਰੌਤੀਆਂ ਦੇ ਫੋਨ ਆ ਰਹੇ ਆ। ਲੋਕ ਬੜੇ ਇੱਕ ਬੇਨਤੀ ਵੀ ਕਰਨੀ ਚਾਹੁੰਦੇ ਆ ਤੇ ਇੱਕ ਇਹ ਚੀਜ਼ ਚਾਹੁੰਦੇ ਕਿ ਤੁਸੀਂ ਆਪਣਾ ਕੰਮ ਨਿਰਪੱਖ ਹੋ ਕੇ, ਝੂਠੇ ਜਿਹੜੇ ਪਰਚੇ ਦਰਜ ਕਰਨ ਨਾਲੋਂ, ਦੂਜੇ ਚੀਜ਼ੇ ਕੰਮ ਕਰਨ ਤੋਂ ਨਿਰਪੱਖ ਹੋ ਕੇ ਜਿਹੜਾ ਜਿਹੜਾ ਤੁਹਾਡੀ ਡਿਊਟੀ ਹੈ ਨਸ਼ਿਆਂ ਦੇ ਖਿਲਾਫ ਆ, ਭ੍ਰਿਸ਼ਟਾਚਾਰ ਦੇ ਖਿਲਾਫ ਆ, ਲਾਅ ਐਂਡ ਆਰਡਰ ਨੂੰ ਮੇਨਟੇਨ ਬਰਾਬਰ ਰੱਖਣਾ, ਉਹਦੇ ਵਾਸਤੇ ਤੁਹਾਨੂੰ ਕੰਮ ਕਰਨਾ ਚਾਹੀਦਾ।
ਫਰੀਦਕੋਟ ਦੇ ਵਿੱਚ ਵੀ ਜਿਹੜੇ ਕੰਮ ਨਹੀਂ ਮਿਲਦਾ ਮਨਰੇਗਾ ਦਾ, ਜਿਨ੍ਹਾਂ ਨੇ ਸਾਨੂੰ ਕੋਈ ਨਹੀਂ, ਸਰਬਜੀਤ ਸਿੰਘ ਐਮਪੀ ਫਰੀਦਕੋਟ ਜੀ, ਤੇ ਉਹ ਉੱਥੇ ਵੀ ਐਵੇਂ ਹੀ ਹੈ, ਬਿਲਕੁਲ ਸੇਮ ਤੰਗ ਕਰਦੇ ਆ, ਕੰਮ ਨਹੀਂ ਦਿੰਦੇ ਮਨਰੇਗਾ ਵਾਲਿਆਂ ਨੂੰ, ਹਰੇਕ ਪਾਸੇ ਮਤਲਬ ਧੱਕਾ। ਸਰਕਾਰ ਆਪਣੀਆਂ ਕਮੀਆਂ ਨੂੰ ਦੂਰ ਕਰਨ ਦੀ ਬਜਾਏ ਲੋਕਾਂ ਤੇ ਗੁੱਸਾ ਕੱਢਦੀ ਹੈ ਵੀ ਸਾਨੂੰ ਵੋਟਾਂ ਨਹੀਂ ਪਾਈਆਂ। ਜਦੋਂ ਮਤਲਬ ਬਾਨਵੇਂ ਸੀਟਾਂ ਲੋਕਾਂ ਨੇ ਦਿੱਤੀਆਂ ਹੀ ਸੀ ਨਾ, ਜੇ ਇਹਨਾਂ ਦੀ ਮਾੜੀ ਕਾਰਗੁਜ਼ਾਰੀ ਹੈ ਤਾਂ ਹੀ ਲੋਕ ਪਿੱਛੇ ਹਟੇ ਆ। ਉਹ ਆਪਣੀਆਂ ਕਮੀਆਂ ਦੂਰ ਕਰਨ ਦੀ ਬਜਾਏ ਇਹ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ।
ਨਰੇਗਾ 'ਚ ਜਿਹੜੇ ਲੋਕਾਂ ਨੇ ਤੁਹਾਨੂੰ ਪਾਇਆ, ਨਰੇਗਾ ਕੰਮ ਨੂੰ?
ਹਾਂਜੀ, ਜਿਵੇਂ ਜਿਹੜੇ ਗਰੁੱਪ ਨੇ ਸਾਨੂੰ ਵੋਟ ਪਾਤੀ ਜਿਵੇਂ ਪਿੰਡ ਚੋਂ, ਉਹ ਪਿੰਡ ਵਾਲਿਆਂ ਨੂੰ ਨਰੇਗਾ ਦਾ ਵਰਕਸ਼ੀਟ ਹੀ ਨਹੀਂ ਕੱਢਦੇ ਉਹਨਾਂ ਲਈ, ਕਹਿੰਦੇ ਕੰਮ ਹੀ ਨਹੀਂ ਆਇਆ, ਹੋਰਾਂ ਨੂੰ ਕੰਮ ਦੇਈ ਜਾਣਗੇ ਨਵੇਂ ਬੰਦਿਆਂ ਨੂੰ।
ਨਰੇਗਾ 'ਚ ਤਾਂ ਵੈਸੇ ਹੀ ਬੜੇ
ਕੀਤਾ ਸੀਗਾ ਪੱਟੀ ਤੋਂ ਨਾਜ਼ਮ ਭੁੱਲਰ ਦਾ, ਪਿੱਛੇ ਦਿਨ ਹੋ ਗਿਆ ਉੱਥੇ ਇੱਕ ਮਰਡਰ ਹੋਇਆ ਜਿਹੜਾ ਦਿਨ ਦਿਹਾੜੇ, ਤੁਸੀਂ ਉੱਥੇ ਸ਼ਾਇਦ ਸ਼ਿਰਕਤ ਵੀ ਕੀਤੀ ਸੀ।
ਹਾਂਜੀ। ਹਾਂਜੀ।
ਤੇ ਉਹਦਾ ਮਸਲਾ, ਉਹ ਮਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਵਾਲੇ
ਨਹੀਂ, ਮਸਲੇ 'ਚ ਮਸਲਾ ਤੇ ਕੋਈ ਵੀ ਹੋ ਸਕਦਾ, ਪਰ ਕਿਸੇ ਨੂੰ ਜਾਨੋਂ ਮਾਰ ਦੇਣਾ ਜਾਂ ਕੋਈ ਇਹੋ ਜਿਹੀ ਚੀਜ਼ ਹੈ ਕਿ ਇਹ ਚੀਜ਼ ਹੈ ਕਿ ਇੱਕ ਇਹ ਤੇ ਲਾਅ ਐਂਡ ਆਰਡਰ ਦਾ ਮਸਲਾ ਨਾ ਜੀ। ਤੇ ਉਹ ਤੋਂ ਬਾਅਦ 'ਚ ਕਹਿੰਦੇ ਕਿ ਜਦੋਂ ਉਹਨਾਂ ਨੂੰ ਵੱਢ ਵੀ ਦਿੱਤਾ ਗਿਆ, ਉਦੋਂ ਉਹ ਹਸਪੀਟਲ 'ਚ ਵੀ ਗਏ ਤੇ ਉੱਥੇ ਵੀ ਉਹਨਾਂ ਨੂੰ ਬਰਾਬਰ ਦੇਖਿਆ ਨਹੀਂ ਗਿਆ, ਜਾਂ ਕੋਈ ਸਟਾਫ ਦੀ ਘਾਟ ਲਾ ਲਓ ਜਾਂ ਡਾਕਟਰਾਂ ਦੀ ਕੋਈ ਕਮੀ ਲਾ ਲਓ, ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਆ ਦੋ ਮਿੰਟ ਜੀ ਜਰਾ ਭਾਜੀ, ਹੈਲੋ ਭਾਜੀ, ਤੁਸੀਂ ਕਾਨਫਰੰਸ ਚ ਆਏ ਤੇ ਤੁਸੀਂ ਅਹ, ਇੱਧਰ ਹੋ ਜਾਓ, ਇੱਧਰ ਲੈ ਕੇ ਆਓ ਫੋਨ ਆਪਣਾ। ਉੱਥੇ ਜਿਹੜਾ ਪੱਟੀ ਹਲਕਾ ਦੇ ਲਾਸ਼ ਉਹ ਪੱਟੀ ਦਾ ਹੀ ਰਹਿਣ ਵਾਲਾ ਹੈ
ਹਾਂਜੀ, ਹਾਂਜੀ।
ਹਾਂਜੀ।
ਤੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, ਇਹ ਇਹ ਚੀਜ਼ ਇਹ ਨਾ ਕਿ ਜਿਹੜੇ ਤੇ ਉਹਨਾਂ ਦੇ ਫੇਵਰ ਦੇ ਬੰਦੇ ਉਹ ਗਲਤ ਵੀ ਕਰਨ ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤੇ ਜਿਹੜੇ ਦੂਜੇ ਨਜਾਇਜ਼ ਬੰਦਿਆਂ ਨੂੰ ਤੁਸੀਂ ਕੋਈ ਚੰਗਾ ਕੰਮ ਵੀ ਕਰ ਰਹੇ ਤੇ ਉਹਨਾਂ ਉਹਨਾਂ ਤੇ ਤੁਸੀਂ ਨਜਾਇਜ਼ ਪਰਚੇ ਕਰ ਰਹੇ ਜੋ। ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਕਿ ਤੁਸੀਂ ਇਹ ਚੀਜ਼ ਕਿ ਅੰਮ੍ਰਿਤਪਾਲ ਨੂੰ ਵੋਟਾਂ ਕਿਉਂ ਪਾਈਆਂ। ਜੇ ਕੋਈ ਹੁਣ ਮੰਤਰੀ ਹੈ ਤੇ ਸਾਰੇ ਉਹ ਏਰੀਏ ਦੇ ਜਾਂ ਸਾਰੇ ਪੰਜਾਬ ਦੇ ਆ, ਜੇ ਕੋਈ ਉਹਨਾਂ ਕੋਲ ਕੰਮ ਕੰਮ ਲੈ ਕੇ ਜਾਂਦਾ ਤੇ ਉਹ ਕਹਿੰਦੇ ਜੇ ਤੁਸੀਂ ਅੰਮ੍ਰਿਤਪਾਲ ਕੋਲ ਜਾਓ, ਫਲਾਣੇ ਕੋਲ ਜਾਓ। ਇਹੋ ਜਿਹੀਆਂ ਗੱਲਾਂ ਮੇਰਾ ਖਿਆਲ ਹੈ ਕਿ ਇਹ ਸ਼ੋਭਾ ਨਹੀਂ ਦਿੰਦੀਆਂ। ਉਹਨਾਂ ਨੂੰ ਆਪਣੀ ਡਿਊਟੀ ਦਾ ਅਹਿਸਾਸ ਹੋਣਾ ਚਾਹੀਦਾ ਤੇ ਉਹਨਾਂ ਨੂੰ ਅਸੀਂ ਇਹ ਵੀ ਕਹਿੰਦੇ ਹਾਂ ਕਿ ਤੁਸੀਂ ਇਹ ਇੱਦਾਂ ਦੇ ਹਰਕਤਾਂ ਨਾ ਕਰੋ, ਜੇ ਇੱਦਾਂ ਦੀਆਂ ਕਰੋਗੇ ਤੇ ਫਿਰ ਸਾਨੂੰ ਇਹ ਬਾਹਰ ਨਿਕਲ ਕੇ ਤੁਹਾਡਾ ਫਿਰ ਪੁਰਜੋਰ ਵਿਰੋਧ ਕਰਨਾ ਪਊ।
ਅਹ ਇਹ ਤੁਹਾਡੇ ਧਿਆਨ ਦੇ ਵਿੱਚ ਗੱਲ ਹੋਣਾ ਵਾ।
ਇੱਕ ਇੱਕ ਦੱਸਿਓ ਗੱਲ, ਜਿਹੜੀ ਤੁਸੀਂ ਐਸਜੀਪੀਸੀ ਦੀ ਗੱਲ ਕਰ ਰਹੇ ਹੋ,
ਹਾਂਜੀ।
ਇੱਕ ਪਲੇਟਫਾਰਮ ਤਿਆਰ ਕਰਕੇ ਐਸਜੀਪੀਸੀ ਚੋਣਾਂ ਜਿਹੜੀਆਂ ਉਹ ਲੜੀਆਂ ਜਾਣਗੀਆਂ ਜੀ, ਉਹਦੀ ਸਟ੍ਰੈਟਜੀ ਕੀ ਹੈ?
ਨਹੀਂ, ਸਟ੍ਰੈਟਜੀ ਤੇ ਜਿਹੜੀ ਹੈ ਕਿ ਲੰਮੇ ਲੰਮੇ ਸਮੇਂ ਤੋਂ ਚੋਣਾਂ ਨਹੀਂ ਹੋਈਆਂ।
ਹੋ ਰਹੀ ਹੈ।
ਉਹ ਦੂਸਰਾ ਦੁਬਾਰਾ ਅਸੀਂ ਚਾਹੁੰਦੇ ਹਾਂ ਕਿ ਉਹਦੇ 'ਚ ਜਿੰਨੀ ਵੀ ਜਿਨ੍ਹਾਂ ਨੂੰ ਉਹਨਾਂ ਦਾ ਹੱਕ ਬਣਦਾ ਪਾਰਟੀਸਪੇਟ ਕਰਨ ਦਾ, ਉਹ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ। ਉਹਨਾਂ ਦੀ ਹਰੇਕ ਦੀ ਵੋਟ ਬਣਨੀ ਚਾਹੀਦੀ ਹੈ।
ਪ੍ਰੈਸ ਕਾਨਫਰੰਸ ਚ।
ਵੋਟ ਦਾ ਪ੍ਰੋਸੈਸ ਜਿਹੜਾ ਸੌਖਾ ਕੀਤਾ ਜਾਣਾ ਚਾਹੀਦਾ।
ਮੈਂ ਇਲੈਕਸ਼ਨ ਲੜਨ ਵਾਲੇ ਪਾਸੇ ਪੁੱਛਿਆ ਕਿ ਇਲੈਕਸ਼ਨ ਜਿਹੜਾ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਹੋਰਾਂ ਨੇ, ਇਹ ਤਾਂ ਇੱਕ ਕਾਮਨ ਗਰੁੱਪ ਬਣਾ ਕੇ ਐਸਜੀਪੀਸੀ ਲੜੀਆਂ ਜਾਂਦੀਆਂ, ਪਰ ਵੋਟਾਂ ਵੱਲ ਦੇਖਿਆ
ਵੋਟ
ਹਾਂਜੀ ਹਾਂਜੀ, ਲੜੀਆਂ
ਜਾਂਦਾ।
ਨਹੀਂ ਜਾਂ ਹਾਂਜੀ ਹਾਂਜੀ ਕਾਮਨ ਕਾਮਨ ਗਰੁੱਪ ਬਣਾ ਕੇ ਹੋਰ ਵੀ ਜਿਹੜੀਆਂ ਪੰਥਕ ਧਿਰਾਂ ਸਿਖਰ ਤੇ ਜਿਹੜੀਆਂ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਦੀਆਂ, ਉਹਨਾਂ ਨੂੰ ਨਾਲ ਲੈ ਕੇ ਅਸੀਂ ਪੂਰੇ ਪੰਥ ਨੂੰ ਇਕੱਠਾ ਕਰਕੇ ਲੜਨ ਦੀ ਕੋਸ਼ਿਸ਼ ਕਰਾਂਗੇ।
ਜਾਣਗੀਆਂ, ਇਲੈਕਸ਼ਨ ਲੜਾਂਗੇ।
ਇੱਕ ਇੱਕ ਸਵਾਲ ਹੋਰ ਦੱਸੋ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਬਾਦਲ ਨੂੰ ਬੁਲਾਇਆ ਔਰ ਉਹ ਬੰਦ ਲਿਫਾਫਾ ਦਿੱਤਾ, ਉਹਦੇ ਉੱਤੇ ਤੁਹਾਡਾ ਕੀ ਕਹਿਣਾ ਹੈ? ਨਾਲ ਅੱਗੇ ਤੁਸੀਂ ਸਾਹਿਬ ਵੀ ਗਏ, ਸਾਰੇ ਗਏ।
ਨਹੀਂ, ਉਹਦੇ ਤੇ ਇਹੋ ਹੀ ਕਿ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਜਥੇਦਾਰ ਨੂੰ ਆਪਣੀ ਜਿਹੜੀ ਡਿਊਟੀ ਜਿਹੜੀ ਉਹਨਾਂ ਨੂੰ ਕੌਮ ਨੇ ਬਖਸ਼ੀ ਹੈ, ਉਹਨੂੰ ਨਿਰਪੱਖਤਾ ਨਾਲ ਨਿਭਾਉਣਾ ਚਾਹੀਦਾ ਕਿ ਜੇ ਉਹ ਕੋਈ ਇਹੋ ਜਿਹਾ ਗਲਤ ਫੈਸਲਾ ਕਰਨਗੇ ਤੇ ਫਿਰ ਸੰਗਤਾਂ ਪ੍ਰਵਾਨ ਨਹੀਂ ਕਰਦੀਆਂ, ਕਿਉਂਕਿ ਪਹਿਲਾਂ ਵੀ ਜਦੋਂ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਗਈ ਤੇ ਉਦੋਂ ਵੀ ਇਹਨਾਂ ਨੇ ਇਹ ਇਸ ਗਲਤ ਫੈਸਲਾ ਸੀ, ਇਸ ਕਰਕੇ ਲੋਕਾਂ ਨੇ ਉਹਦਾ ਬਹੁਤ ਵਿਰੋਧ ਕੀਤਾ ਤੇ ਉਹ ਫੈਸਲੇ ਨੂੰ ਮੰਨਿਆ ਨਹੀਂ ਗਿਆ, ਫਿਰ ਵਾਪਸ ਲੈਣਾ ਪਿਆ। ਇਸ ਕਰਕੇ ਕਹਿੰਦੇ ਅਸੀਂ ਕਹਿੰਦੇ ਕਿ ਇਹੋ ਜਿਹਾ ਕੋਈ ਫੈਸਲਾ ਜਥੇਦਾਰ ਨਾ ਕਰਨ ਕਿ ਜਿਹੜਾ ਕੌਮ ਨੂੰ ਪ੍ਰਵਾਨ ਨਾ ਹੋਵੇ।
ਜਿਹੜਾ ਹੁਣ ਸਰਕਾਰ ਦੇ ਪ੍ਰਦੀਪ ਕਲੇਰ ਵੱਲੋਂ ਖੁਲਾਸਾ ਕੀਤਾ ਗਿਆ ਕਿ ਸੁਖਬੀਰ ਨੇ ਹੀ ਬਾਦਲ ਜਿਹੜਾ ਸੌਦਾ ਐਮਐਲਸੀ ਬਿੱਲ ਕਰਨਾ ਤੇ ਮੈਂ ਉਹਦਾ ਗਵਾਹ ਹਾਂ।
ਹੁਣ ਉਸ ਤੋਂ ਬਾਅਦ ਕੀ ਲੱਗਦਾ ਤੁਹਾਨੂੰ ਕੀ ਹੋਣਾ ਚਾਹੀਦਾ?
ਨਹੀਂ, ਇਹ ਤੇ ਜੀ ਲੋਕਾਂ ਨੂੰ ਤੇ ਪਹਿਲਾਂ ਹੀ ਪਤਾ ਸੀਗਾ, ਸੰਗਤਾਂ ਨੂੰ ਤੇ ਪਹਿਲਾਂ ਹੀ ਪਤਾ ਸੀ ਕਿ ਇਹਨਾਂ ਨਾਲ ਡੇਰੇ ਨਾਲ ਗੱਠ ਜੋੜ ਹੈ, ਇਸ ਕਰਕੇ ਅਜੇ ਤੱਕ ਬੇਅਦਬੀਆਂ ਦਾ ਕੋਈ ਫੈਸਲਾ ਨਹੀਂ ਹੋ ਸਕਿਆ, ਕੋਈ ਇਹੋ ਜਿਹਾ ਹਾਲਾਤ ਇੱਦਾਂ ਦੇ
ਭਗਵੰਤ ਮਾਨ ਵੀ ਨਾ ਐਕਸ਼ਨ ਨਹੀਂ ਲੈ ਰਿਹਾ।
ਤੇ ਇਹ ਚੀਜ਼ ਹੈ ਕਿ ਇਹ ਹੁਣ ਤੇ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਇਹ ਸਾਰੇ ਸਾਡੇ ਨਾਲ ਮਿਲੇ ਹੋਏ ਆ।
ਉਹਦੇ
ਇਸ ਕਰਕੇ ਸਿੱਖ ਸੰਗਤ ਨੂੰ ਤੇ ਫਿਰ ਇਹਨਾਂ ਤੋਂ ਕੋਈ ਉਮੀਦ ਹੋ ਹੀ ਨਹੀਂ ਸਕਦੀ ਕਿ ਅਸੀਂ ਇਨਸਾਫ ਕਿੱਥੋਂ ਪ੍ਰਾਪਤ ਕਰਾਂਗੇ।
ਉਹਨਾਂ ਨੇ ਨਾ ਪ੍ਰੈਸ ਦੇ ਵਿੱਚ ਜਿਹੜਾ ਉਹਨਾਂ ਨੇ ਆਪਣਾ ਬਿਆਨ ਦਿੱਤਾ ਹੈ, ਉਹਦੇ ਵਿੱਚ ਉਹਨੇ ਖੁੱਲ੍ਹ ਕੇ ਨਾਮ ਲਿੱਤਾ ਹੈ ਹਨੀਪ੍ਰੀਤ ਤੇ ਬਾਬੇ ਦਾ। ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਉਹਨਾਂ ਦੇ ਖਿਲਾਫ ਵਾਰੰਟ ਜਾਰੀ ਕਰੇ ਤੇ ਅਰੈਸਟ ਕਰੇ। ਤੇ ਭਗਵੰਤ ਮਾਨ ਵੀ ਜਿਹੜਾ ਪੰਜਾਬ ਦੀਆਂ ਗੱਲਾਂ ਕਰਦਾ ਸੀ, ਮੈਂ ਦੋ ਦਿਨਾਂ 'ਚ ਇਹ ਕਰ ਦੂੰਗਾ, ਮੈਂ ਨਸ਼ਾ ਬੰਦ ਕਰਾ ਦੂੰਗਾ, ਇਹ ਵੀ ਦਮ ਨਹੀਂ ਰੱਖਦਾ ਕਿ ਬਾਬਿਆਂ ਨੂੰ ਉਹਦਾ ਗ੍ਰਿਫਤਾਰੀ ਦਾ ਵਾਰੰਟ ਜਾਰੀ ਕਰੇ। ਇਹ ਜਿਹੜੀਆਂ ਇਹਦੀਆਂ ਗੱਲਾਂ ਸੀ, ਸਿਰਫ ਉਹ ਸੱਤਾ ਵਿੱਚ ਆਉਣ ਤੱਕ ਦੇ ਇਹਦੇ ਡਰਾਮੇ ਸੀਗੇ। ਹੁਣ ਇਹਨੂੰ ਲੋਕਾਂ ਨਾਲ ਕੋਈ ਹਮਦਰਦੀ ਨਹੀਂ ਹੈ। ਜੋ ਇਹ ਕਹਿੰਦਾ ਸੀ ਜੋ ਪਿਛਲੀਆਂ ਸਰਕਾਰਾਂ ਵਿੱਚ ਹੁੰਦਾ, ਮੇਰੀ ਸਰਕਾਰ 'ਚੋਂ ਕੁਝ ਨਹੀਂ ਹੋਊਗਾ, ਉਹਦੇ ਪਿਛਲੀਆਂ ਸਰਕਾਰਾਂ ਨਾਲੋਂ ਜ਼ਿਆਦਾ ਮਾੜਾ ਹਾਲ ਹੈ ਹੁਣ ਲੋਕਾਂ ਦਾ।
ਸਾਡੇ ਕਹਿਣ ਦਾ ਮਤਲਬ ਹੈ ਭਗਵੰਤ ਮਾਨ ਦਾ ਡੇਰਾ ਮੁਖੀ ਬਣਾ ਰਹੇ।
ਪੂਰੀ ਹੈ ਜੀ, ਹੈਗਾ ਇਹਦਾ ਵੀ। ਜੇ ਇਹਦਾ ਰਾਬਤਾ ਨਹੀਂ ਹੈ ਤਾਂ ਸਾਰਾ ਗਵਾਹ ਹੋਣ ਦੇ ਬਾਵਜੂਦ ਵੀ ਇਹ ਕਿਉਂ ਨਹੀਂ ਜਾਰੀ ਕਰਦਾ?
ਜਿਹੜਾ ਇੱਕ ਐਲੀਗੇਸ਼ਨ ਉਹ ਲੱਗਾ ਕਿ ਖਾਲਸਾ ਸਾਹਿਬ ਤੇ ਲਾ ਕੇ ਆਏ, ਉਹਨਾਂ ਨੇ ਡਿਸਕਲੋਜ਼ ਕੀਤਾ ਵੀ ਸਰਕਾਰ ਪਰਮਿਸ਼ਨ ਨਹੀਂ ਦੇ ਰਹੀ, ਇੱਕ ਸਾਲ ਤੋਂ ਭਗਵੰਤ ਮਾਨ ਤੋਂ ਪੈਂਡਿੰਗ, ਤੇ ਸੀਐਮ ਨੇ ਕਹਿਤਾ ਵੀ ਹੈ ਹੀ ਨਹੀਂ ਮੇਰੇ ਕੋਲ ਫਾਈਲ ਏਦਾਂ ਦੀ।
ਹਾਂ, ਪੈਂਡਿੰਗ ਪਿਆ ਹੈ। ਐਵੇਂ ਝੂਠ ਮਾਰਦਾ ਕਿ ਜਿਹੜੇ ਉਹਨੇ ਤਾਂ ਲਿਟਰਲੀ ਗਵਾਹੀ ਦੇਤੀ, ਸਾਰਾ ਕੁਝ ਹੈ ਜੀ। ਜਦੋਂ ਆਪਣਾ ਇਹਨੂੰ ਪਤਾ ਵੀ ਮੇਰੇ ਕੋਲੇ ਰਾਹ ਨਹੀਂ ਹੈ, ਵੋਟਾਂ ਕਰਕੇ ਉਹਦੇ ਖਿਲਾਫ ਨਹੀਂ ਕਰ ਸਕਦਾ, ਸਾਡੇ ਬੰਦਿਆਂ ਦੇ ਝੂਠੇ ਪਰਚੇ ਪਾਈ ਜਾਂਦਾ ਹੈ ਜੀ, ਤੁਸੀਂ ਸਰਬਜੀਤ ਖਾਲਸਾ ਦੀ ਮਦਦ ਕੀਤੀ ਹੈ, ਇਹਨਾਂ ਨੂੰ ਕੰਮ ਨਾ ਦਿਓ, ਇਹਨਾਂ ਨੂੰ ਮਤਲਬ ਹਰਾਸ ਕਰੋ, ਤੇ ਜਿਹੜਾ ਕੰਮ ਕਰਨ ਵਾਲਾ ਉਹ ਕਰਦਾ ਨਹੀਂ।
ਤੇ ਤੁਹਾਨੂੰ ਲੱਗਦਾ ਕਿ ਇਹ ਬੇਅਦਬੀ ਕੇਸ ਸਰਕਾਰ ਇਨਸਾਫ਼ ਵਾਲੇ ਪਾਸੇ ਨਹੀਂ ਜਾ ਰਹੀ?
ਓਬਵੀਅਸ ਹੈ ਜੀ, ਨਹੀਂ ਜਾ ਰਹੀ।
ਬਾਬਾ ਜੀ,
ਜਿਹੜੇ ਸੋਲਾਂ ਤਰੀਕ ਨੂੰ ਜਿਹੜੀ ਹੈ ਤੁਸੀਂ ਕਰ ਰਹੇ ਹੋ ਉੱਨੀ ਤਰੀਕ ਜਿਹੜੀ ਪੰਥਕ ਰੈਲੀ, ਉਹਦੇ ਵਿੱਚ ਜਿਹੜੇ ਤੁਸੀਂ ਏਜੰਡੇ ਆ ਕਿ ਜਿਵੇਂ ਚੰਡੀਗੜ੍ਹ ਬੇਅਦਬੀਆਂ ਵਾਲਾ ਮੁੱਦਾ ਹੋ ਗਿਆ ਤੇ ਜਾਂ ਅਹ, ਭਾਈ ਅੰਮ੍ਰਿਤਪਾਲ ਦੀ ਰਿਹਾਈ ਬਾਰੇ ਹੋ ਗਿਆ, ਅਹ, ਤਾਂ ਇਹਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਗੱਲਬਾਤ ਹੋਈ?
ਉੱਨੀ ਤਰੀਕ ਨੂੰ। ਨਹੀਂ, ਸਮੂਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਗੱਲ ਹੋਣੀ ਜੀ।
ਸਾਰਿਆਂ ਦੀ, ਸਾਰਿਆਂ
ਸਾਰੇ ਜਿੰਨੇ ਵੀ ਬੰਦੀ ਸਿੰਘ ਆ, ਜੋ ਪੁਰਾਣੇ ਆ, ਨਵੇਂ ਆ, ਅੰਮ੍ਰਿਤਪਾਲ ਦੇ ਸਾਥੀ ਆ, ਸਾਰਿਆਂ ਦੀ ਰਿਹਾਈ ਲਈ ਅਸੀਂ ਇਹ ਗੱਲ ਕਰਦੇ ਹਾਂ। ਉਹਨਾਂ ਵਾਸਤੇ ਹੀ ਅਸੀਂ ਸਾਰਾ ਕੁਝ ਇੰਤਜ਼ਾਮ ਕਰ ਰਹੇ ਹਾਂ।
ਅਹ, ਕੀ ਕਾਰਨ ਕੀ ਲੱਗਦਾ ਕਿ ਇੰਨੀ ਵੱਡੀ ਅਹ, ਵੋਟਾਂ ਦੀ ਅਹ, ਜਿੱਤ ਪ੍ਰਾਪਤ ਕਰਨ ਤੋਂ ਬਾਅਦ ਵੀ ਜਿਹੜਾ ਆ ਉਹਨਾਂ ਨੂੰ ਰਿਹਾਈ ਨਹੀਂ ਦਿੱਤੀ ਜਾ ਰਹੀ ਹੈ, ਐਨਐਸਏ ਦੇ ਅਕੋਰਡਿੰਗ ਜਿਹੜਾ ਉਹਨਾਂ ਨੂੰ ਜੇਲ੍ਹ ਦੇ ਬੰਦ ਉਹਦਾ ਇਹੋ ਜਿਹੀ ਕੀ ਕਾਰਨ ਕੀ ਲੱਗਦਾ?
ਕਾਰਨ ਕਿ ਸਰਕਾਰ ਦੀ ਧੱਕੇਸ਼ਾਹੀ ਇਹ ਇਹ ਵੀ ਖਾਲੀ
ਇਹਨੂੰ ਉਧਰ ਨੂੰ ਕਰ ਦਿਓ, ਇਹਦਾ ਸਪੀਕਰ ਦਾ ਸਪੀਕਰ ਦਾ ਮੂੰਹ ਉਧਰ ਨੂੰ ਘੁਮਾ ਦਿਓ ਥੋੜਾ ਜਿਹਾ,
ਇਹ ਘੱਟ ਗਿਣਤੀ ਕੌਮਾਂ ਨਾਲ, ਇਹ ਖਾਸ ਕਰਕੇ ਸਿੱਖਾਂ ਨਾਲ ਇਹ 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 ਜਿਹੜਾ ਕਿ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ। ਹਾਂਜੀ, ਮੈਂ ਹੈ ਜੀ ਇਹ ਜਿਹੜੀ ਇਹ ਜਿਹੜਾ ਤੁਸੀਂ ਕਹਿ ਰਹੇ ਨੇ ਕਿ ਇੰਨੇ ਵੱਡੇ ਮਾਰ ਬਹੁਮਤ ਨਾਲ ਜਿੱਤਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਕੋਈ ਗੱਲ ਨਹੀਂ ਸੁਣੀ ਜਾ ਰਹੀ, ਇੱਕ ਐਮਪੀ ਦੀ ਗੱਲ ਨਹੀਂ ਸੁਣੀ ਜਾ ਰਹੀ ਏਡੇ ਵੱਡੇ ਮਾਰਜਨ ਤੇ ਆਮ ਜਨਤਾ ਦਾ ਕੀ ਹਾਲਾਤ ਹੋਣਗੇ? ਇਹ ਚੀਜ਼ਾਂ ਕਿ ਮੇਰਾ ਖਿਆਲ ਹੈ ਕਿ ਇਹ ਸਿੱਖਾਂ ਨਾਲ ਇੱਕ ਬਹੁਤ ਉਹਨਾਂ ਨੂੰ ਬਾਰ-ਬਾਰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ।
ਕਿਉਂਕਿ ਜਿਹੜੀ ਦੇਖੋ, ਜਿਹੜੀ ਗੱਲ ਹੈ ਨਾ, ਸਰਕਾਰ ਕਹਿੰਦੀ ਹੈ ਵੀ ਅੰਮ੍ਰਿਤਪਾਲ ਦੇ ਬਾਹਰ ਆਉਣ ਨਾਲ ਸਮਾਜ ਨੂੰ ਖਤਰਾ ਹੈ, ਆਹੀ ਗੱਲ ਕਹਿੰਦੇ ਆ ਨਾ। ਉਸੀ ਸਮਾਜ ਨੇ ਤਾਂ ਇਹਨਾਂ ਨੂੰ ਐਮਪੀ ਬਣਾਤਾ। ਸਮਾਜ ਤਾਂ ਆਪਣੇ ਆਪ ਨੂੰ ਸੇਫ ਫੀਲ ਕਰਦਾ ਉਹਨਾਂ ਦੀ ਮੌਜੂਦਗੀ ਦੇ ਵਿੱਚ, ਤੇ ਸਰਕਾਰ ਕੋਲੋਂ ਹੀ ਕਹੀ ਜਾਂਦੀ ਹੈ ਵੀ ਖਤਰਾ ਹੈ। ਜੇ ਇਹਨਾਂ ਤੋਂ ਖਤਰਾ ਹੁੰਦਾ ਤਾਂ ਐਮਪੀ ਕਿਵੇਂ ਬਣ ਗਏ? ਲੋਕ ਤਾਂ ਉਹਨਾਂ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਚਾਹੁੰਦੇ ਆ, ਇਹ ਕਹਿੰਦੇ ਆ ਖਤਰਾ ਹੈ। ਤੁਸੀਂ ਦੱਸ ਦਿਓ ਮੈਨੂੰ ਬਈ ਅੰਮ੍ਰਿਤਪਾਲ ਕੋਲੇ ਕੋਈ ਆਰਮ ਐਮੂਨੀਸ਼ਨ, ਕੋਈ ਐਸੀ ਚੀਜ਼ ਬਰਾਮਦ ਹੋਈ? ਜਦੋਂ ਅਮਰੀਕਾ ਵਾਲਿਆਂ ਨੇ ਇਹਨਾਂ ਨੂੰ ਕਿਹਾ, ਇੰਡੀਆ ਵਾਲਿਆਂ ਨੇ ਕਿਹਾ ਬਈ, ਉਹਨਾਂ ਨੇ ਜਦੋਂ ਸਿਫਾਰਿਸ਼ ਕੀਤੀ ਅੰਮ੍ਰਿਤਪਾਲ ਦੀ, ਇਹਨਾਂ ਨੇ ਫੋਟੋਆਂ ਭੇਜਤੀਆਂ, ਆਲੇ ਦੁਆਲੇ ਵੈਪਨਸ ਵਾਲੇ ਬੰਦੇ ਖੜੇ ਆ ਸਾਰੇ। ਉੱਥੋਂ ਸਾਡੇ ਵਕੀਲ ਨੇ ਕਿਹਾ ਵੀ ਇੰਡੀਆ ਅਮਰੀਕਨ ਐਮਬੈਸੀ ਨੂੰ ਜੀ ਉਸ ਤੋਂ ਇੰਡੀਆ ਨੂੰ ਕਹੋ ਵੀ ਜਿੰਨੇ ਇਹਦੇ ਕੋਲ ਇਲੀਗਲ, ਜਿੰਨੇ ਇਹਦੇ ਉੱਤੇ ਇਲੀਗਲ ਵੈਪਨ ਦੇ ਪਰਚੇ ਆ ਨਾ, ਕੇਸਿਸ ਰਜਿਸਟਰ ਹੋਏ ਆ, ਸਾਰਿਆਂ ਦੀਆਂ ਕਾਪੀਆਂ ਭੇਜੋ। ਕੇਸ ਇੱਕ ਵੀ ਨਹੀਂ, ਕਿਉਂਕਿ ਜਿਹੜੇ ਵੈਪਨ ਹੈ ਸਾਰੇ ਲਾਇਸੈਂਸੀ ਹੈ। ਚਾਹੇ ਮੈਂ ਪੰਜ ਸੌ ਬੰਦਾ ਰੱਖ ਲਵਾਂ, ਜਿਹਦੇ ਲਾਇਸੈਂਸੀ ਵੈਪਨ ਦਾ ਮੈਂ ਪੰਜ ਸੌ ਬੰਦਾ ਰੱਖ ਲਵਾਂ, ਜਦੋਂ ਸਰਕਾਰ ਨੇ ਉਹਨਾਂ ਨੂੰ ਮਨਜ਼ੂਰੀ ਦਿੱਤੀ ਹੈ ਵੈਪਨ ਰੱਖਣ ਦੀ, ਤਾਂ ਇਹਦੇ 'ਚ ਹਰਜ ਕੀ ਹੈ? ਜਾਂ ਤਾਂ ਤੁਸੀਂ ਕਹੋ ਜੀ ਗੈਰ ਕਾਨੂੰਨੀ ਹੈ, ਲਾਇਸੈਂਸ ਨਹੀਂ ਹੈ ਇਹਨਾਂ ਕੋਲੇ।
ਸੰਸਦ ਸੰਸਦ
ਖਾਲਸਾ ਜੀ, ਇੱਕ ਬਾਬਾ ਜੀ ਨੇ ਇੱਕ ਗੱਲ ਕੀਤੀ ਸੀਗੀ ਲਾਅ ਐਂਡ ਆਰਡਰ ਦੀ।
ਹਾਂਜੀ,
ਤੇ ਪਿਛਲੇ ਸਾਲਾਂ 'ਚ ਜਿਹੜਾ ਅਹ, ਥਾਣਾ ਘੇਰਿਆ ਸੀਗਾ, ਉਹ ਲਾਅ ਐਂਡ ਆਰਡਰ 'ਚ ਨਹੀਂ ਆਉਂਦਾ?
ਨਹੀਂ, ਉਹ ਤੇ ਤੁਹਾਡੇ ਸਾਹਮਣੇ ਪਤਾ ਹੈ ਕਿ ਉਹ ਉਸ 'ਚ ਜਿਹੜੇ ਕੇਸ 'ਚ ਉਹਨਾਂ ਨੇ ਥਾਣੇ ਗਏ ਗਏ ਥਾਣੇ ਦੇ ਖਿਲਾਫ ਧਰਨਾ ਕੀ ਦਿੱਤਾ, ਉਹ ਬੰਦੇ ਨੂੰ ਇਹਨਾਂ ਨੇ ਛੱਡਿਆ ਕਿ ਇਹਨਾਂ ਨੇ ਆਪਣੀ ਪੁਲਿਸ ਨੇ ਆਪਣੀ ਗਲਤੀ ਮੰਨੀ ਕਿ ਅਸੀਂ ਉਹਨੂੰ ਅਰੈਸਟ ਕੀਤਾ ਸੀ, ਉਹਨੂੰ ਕੋਰਟ ਦੇ ਥਰੂ ਇਹਨਾਂ ਨੇ ਅਗਲੇ ਦਿਨ ਰਿਲੀਜ਼ ਕਰਵਾਇਆ। ਤੇ ਇਹਦਾ ਮਤਲਬ ਹੈ ਕਿ ਜੇ ਸਰਕਾਰ ਉਹ ਬੰਦੇ ਨੂੰ ਨਾ ਅਰੈਸਟ ਕਰਦੀ ਤਾਂ ਥਾਣਾ ਤੇ ਘੇਰਨ ਦੀ ਕੋਈ ਜ਼ਰੂਰਤ ਹੀ ਨਹੀਂ ਸੀ।
ਇੱਕ ਇਹ ਦੱਸੋ ਜੀ, ਜਿਹੜੇ ਚਾਰ ਬਾਈ ਇਲੈਕਸ਼ਨ ਆ ਰਹੇ ਕਿਉਂਕਿ ਆਪਾਂ ਪੋਲੀਟੀਕਲ ਪਾਸੇ ਤੋਂ ਪਏ ਹੋਏ ਹਾਂ, ਆਪਾਂ ਉਹ ਲੜ ਰਹੇ ਹਾਂ ਜਾਂ ਅੱਗੇ?
ਨਹੀਂ, ਅਸੀਂ ਅਜੇ ਸਮਾਂ ਦੇਖ ਰਹੇ ਹਾਂ, ਸੰਗਤਾਂ ਦੇ ਸਹਿਯੋਗ ਨਾਲ, ਸੰਗਤਾਂ ਦੀ ਜੇ ਮੰਗ ਹੋਊਗੀ ਕਿ ਸਾਨੂੰ ਇਲੈਕਸ਼ਨ ਲੜਨੀ ਚਾਹੀਦੀ ਆ ਤੇ ਅਸੀਂ ਲੜਾਂਗੇ, ਤੇ ਜੇ ਸੰਗਤਾਂ ਦਾ ਸੰਗਤਾਂ ਦੇ ਉੱਪਰ ਹੀ ਅਸੀਂ ਸਾਰੇ ਉਹਨਾਂ ਦੀ ਰਾਏ ਮਰਜ਼ੀ ਨਾਲ ਹੀ ਅੱਗੇ ਵਧਾਂਗੇ, ਅੱਗੇ ਫੈਸਲਾ ਕਰਾਂਗੇ।
ਇਹ ਕੀ ਕਾਰਨ ਹੈ ਕਿ ਇਹ ਕੀ ਕਾਰਨ ਹੈ ਕਿ ਸਿਰਫ ਭਾਈ ਅੰਮ੍ਰਿਤਪਾਲ ਦੀ ਜਿਹੜੀ ਆਵਾਜ਼ ਨੂੰ ਚੱਕਿਆ ਜਾ ਰਿਹਾ, ਬਾਕੀ ਜਿਹੜੇ ਉਹਨਾਂ ਦੇ ਨਾਲ ਹੋਰ ਬੰਦੇ, ਚਾਹੇ ਬਾਜੇਕੇ ਵਾਲੇ ਹੋਵੇ ਜਾਂ ਬੰਦੇ ਜਿਹੜੇ ਆ ਅੰਮ੍ਰਿਤਪਾਲ ਕਿਤੇ ਵੀ
ਨਹੀਂ, ਇਹ ਚੀਜ਼ ਹੈ ਕਿ ਅੰਮ੍ਰਿਤਪਾਲ ਉਹਨਾਂ ਦਾ ਆਗੂ ਲੀਡਰ ਆ ਤੇ ਅੰਮ੍ਰਿਤਪਾਲ ਦੀ ਵਜ੍ਹਾ ਨਾਲ ਹੀ ਉਹ ਅੰਦਰ ਆ।
ਲੀਡ ਕਰਦਾ, ਲੀਡ ਲੀਡ ਕਰਦਾ ਸੀ ਨਾ।
ਜਿੱਦਣ ਅੰਮ੍ਰਿਤਪਾਲ ਬਾਹਰ ਆ ਜਾਊਗਾ, ਮੇਰਾ ਖਿਆਲ ਸਾਰਿਆਂ ਦਾ ਰਸਤਾ ਪੱਧਰਾ ਹੋ ਜਾਊਗਾ। ਇਸ ਕਰਕੇ ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਅੱਜ ਦੀ ਡੇਟ 'ਚ ਤੁਹਾਡੇ ਸਾਹਮਣੇ ਐਮਪੀ ਵੀ ਆ, ਤੇ ਉਹਨੂੰ ਕੱਲ੍ਹ ਨੂੰ ਅਸੀਂ ਕਹੀਏ ਕਿ ਦੂਜਿਆਂ ਨੂੰ ਐਮਪੀ ਕਿਉਂ ਨਹੀਂ ਤੁਸੀਂ ਕਹਿ ਰਹੇ? ਇਹ ਇਹ ਚੀਜ਼ਾਂ ਕਿ ਮੇਰਾ ਖਿਆਲ ਹੈ ਕਿ ਇਹ ਚੀਜ਼ਾਂ ਬੇਲੋੜੇ ਸਵਾਲ ਹੈ। ਅਸੀਂ ਸਾਰਿਆਂ ਦੇ ਵਾਸਤੇ ਹੀ ਸਿਰਦੇ ਹਾਂ। ਉਹਨਾਂ ਦੀ ਰਿਹਾਈ ਲਈ, ਉਹਨਾਂ ਨੇ ਇਹ ਪੰਜਾਬ ਦੇ ਨਸ਼ਿਆਂ ਤੋਂ ਬਚਾਉਣ ਵਾਸਤੇ ਸਾਰਿਆਂ ਨੇ ਕੰਮ ਕੀਤਾ, ਇਸ ਕਰਕੇ ਸਾਰਿਆਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ।
ਇਹ ਤਾਂ ਆਬਵੀਅਸ ਹੈ ਨਾ, ਜੇ ਅੰਮ੍ਰਿਤਪਾਲ ਬਾਹਰ ਆ ਗਿਆ ਤਾਂ ਉਹ ਵੀ ਆ ਗਏ।
ਆਪਾਂ ਨਸ਼ੇ ਦੀ ਗੱਲ ਕੀਤੀ, ਉਹ ਨਸ਼ੇ ਦੇ ਵਿੱਚ ਜਿਹੜੇ ਆ ਉਹ ਫੜੇ ਗਏ ਸੀ ਤੇ ਤੁਹਾਡੇ ਬੇਟੇ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਵਾਪਸ ਕਰ ਦਿੱਤਾ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਵੀ ਜਿੱਦਾਂ ਜੀ ਜਿਹੜਾ ਕੋਈ ਬੰਦਾ ਗੱਲ ਕਰਦਾ ਹੈ ਕੋਈ ਆਪਣੀ ਕੌਮ ਦੀ, ਉਹਨਾਂ ਦੇ ਪਰਿਵਾਰ ਨੂੰ ਟਾਰਗੇਟ ਕਰਨਾ ਜਾਂ ਉਹਨਾਂ ਨੂੰ ਇਸ ਰਸਤੇ ਤੋਂ, ਜਿੱਦਾਂ ਅਸੀਂ ਅੱਗੇ ਹੁਣ ਉਹਨਾਂ ਦੇ ਖਿਲਾਫ, ਸਰਕਾਰ ਦੇ ਖਿਲਾਫ ਲੜਾਈ ਲੜ ਰਹੇ ਹਾਂ, ਸਾਨੂੰ ਕਿਸੇ ਤਰੀਕੇ ਨਾਲ ਉਹ ਆਪਣੇ ਘਰ ਬਿਠਾਉਣ ਦੀ ਕੋਸ਼ਿਸ਼ ਹੈ।
ਬਦਨਾਮ ਕਰਨਾ ਚਾਹੁੰਦੇ ਆ। ਅਸੀਂ ਤਾਂ ਕਿਹਾ ਸੀ, ਅਸੀਂ ਕਿਹਾ ਜੇ ਸਰਕਾਰ ਇੰਨੀ ਸੱਚੀ ਹੈ, ਹਾਈ ਕੋਰਟ ਦੇ ਰਿਟਾਇਰਡ ਜੱਜ ਤੋਂ ਜਾਂਚ ਕਰਾ ਲਵੇ, ਅਸੀਂ ਮੰਨ ਲਾਂਗੇ। ਨਹੀਂ ਰਾਜੀ ਹੁੰਦੇ, ਨਹੀਂ ਕਰਦੇ।
ਨਹੀਂ ਜੀ, ਮੈਂ ਅਸੀਂ ਏਦਾਂ ਕਿਤੇ ਪਾਰਟੀਕੂਲਰ ਕਿਸੇ ਧੜੇ ਨਾਲ ਅਸੀਂ ਸੰਬੰਧ ਨਹੀਂ। ਅਸੀਂ ਤੇ ਚਾਹੁੰਦੇ ਕਿ ਪੂਰਾ ਪੰਥ ਇਕੱਠਾ ਹੋਵੇ, ਕੋਈ ਆਪਣੇ ਪੰਜਾਬ ਦੀ ਇੱਕ ਕੋਈ ਖੇਤਰੀ ਪਾਰਟੀ ਇਹੋ ਜਿਹੀ ਮਜ਼ਬੂਤ ਹੋਵੇ ਜਿਹੜੇ ਪੰਜਾਬ ਦੀ ਹੱਕਾਂ ਹਕੂਕਾਂ ਲਈ ਲੜ ਰਹੇ। ਅਸੀਂ ਇੱਕ ਪਾਰਟੀਕਲੀ ਇੱਕ ਧੜੇ ਨਾਲ ਜਾਂ ਕਿਸੇ ਨੂੰ ਅਸੀਂ ਪ੍ਰਮੋਟ ਨਹੀਂ ਕਰਨਾ ਚਾਹੁੰਦੇ, ਅਸੀਂ ਸਾਰੇ ਪੰਥ ਨੂੰ ਇਕੱਠਾ ਕਰਨਾ ਚਾਹੁੰਦੇ।
ਵਿਰਸਾ ਸਿੰਘ ਵਲਟੋਹਾ ਨੇ ਅਹ, ਇੱਕ ਦੋ ਦਿਨ ਪਹਿਲਾਂ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਵੀਰਪਾਲ ਦੇ ਅਹ, ਵੀਰਪਾਲ ਕੌਰ ਜਿਹੜੇ ਉੱਪਰ ਸੇਵਕ ਸੀ ਰਾਮ ਰਹੀਮ, ਉਹਦੇ ਬਾਰੇ ਚ ਜਿਹੜੀ ਆਪਣੀ ਸਰਕਾਰ ਤੋਂ ਸਵਾਲ ਸੀ, ਤੇ ਉਹਦੇ ਬਾਰੇ ਚ ਤੁਹਾਡੇ ਕੀ ਕਹਿਣਾ, ਜਿਹੜੇ ਉਹਨਾਂ ਦੇ ਇਲਜ਼ਾਮ, ਉਹਨਾਂ ਨੇ ਕਿਹਾ ਕਿ ਸਾਡਾ ਇਹ ਸਾਰਾ ਸਰਕਾਰ ਦੀ ਅਹ, ਬਿਲਕੁਲ ਮੈਂ ਦੇ ਵਿੱਚ ਕੀਤਾ।
ਨਹੀਂ, ਵੀਰਪਾਲ ਦਾ ਕੇਸ ਮੈਨੂੰ ਪੂਰੀ ਪੂਰੀ ਜਾਣਕਾਰੀ ਨਹੀਂ, ਪਰ ਕਿਸੇ ਵੀ ਔਰਤ ਦੇ ਖਿਲਾਫ ਭੱਦੀ ਸ਼ਬਦਾਵਲੀ ਕਰਨੀ ਜਾਂ ਉਹਦਾ ਵਿਰੋਧ ਕਰਨਾ ਵੱਖਰੀ ਗੱਲ ਆ, ਪਰ ਕਿਸੇ ਨਾਲ ਕੋਈ ਗਲਤ ਸ਼ਬਦਾਵਲੀ 'ਚ ਕੋਈ ਗੱਲਬਾਤ ਕਰਨੀ, ਉਹ ਉਹਦੇ ਅਸੀਂ ਸਮਰਥਨ ਨਹੀਂ ਕਰਦੇ, ਅਸੀਂ ਉਹਦਾ ਵਿਰੋਧ ਕਰਦੇ।
ਤਰਸੇਮ ਸਿੰਘ ਜੀ, ਤੁਸੀਂ ਅ, ਰਾਜਦੇਵ ਖਾਲਸਾ ਵਾਰ-ਵਾਰ ਕਹਿੰਦੇ ਆ ਕਿ ਅਸੀਂ ਅਕਾਲੀ ਦਲ ਸੁਰਜੀਤ ਕਰਨਾ ਹੈ, ਤੇ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਵੱਡਾ ਯੋਗਦਾਨ ਹੋਵੇਗਾ। ਤੁਸੀਂ ਕਹਿੰਦੇ ਹੋ ਵੀ ਗੱਠਜੋੜ ਨਹੀਂ ਹੋਣਾ, ਕਿਸੇ ਨੂੰ ਸਮਰਥਨ ਨਹੀਂ ਦੇਣਾ, ਫਿਰ ਇਹ ਕਿਵੇਂ ਚੱਲਦਾ ਸਾਰਾ?
ਨਹੀਂ, ਸਮਰਥਨ ਅਸੀਂ ਤੇ ਕਹਿੰਦੇ ਕਿ ਅਸੀਂ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਚੱਲਣ ਦੀ, ਸਰ ਪੂਰੇ ਪੰਥ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਪੂਰਾ ਪੰਥ ਇਕੱਠਾ।
ਨਹੀਂ, ਫਿਰ ਉਹ ਪਾਰਟੀ ਦਾ ਹਿੱਸਾ ਹੋਣਗੇ, ਨਹੀਂ ਹੋਣਗੇ? ਕਿਉਂਕਿ ਉਹ ਕਹਿੰਦੇ ਪ੍ਰਧਾਨ ਜਸਵੀਰ ਸਿੰਘ ਰੋਡੇ ਹੋਣਗੇ, ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਵੱਡਾ ਯੋਗਦਾਨ ਹੋਵੇਗਾ। ਫਿਰ ਕੀ ਮਤਲਬ ਸਾਰਾ ਕਨਸੈਪਟ ਕਿਵੇਂ ਤੁਰਨਾ?
ਨਹੀਂ, ਇਹ ਤੇ ਜੀ ਅਸੀਂ ਅਜੇ ਇਸ ਲਈ ਕੋਈ ਫਾਈਨਲ ਫੈਸਲਾ ਨਹੀਂ ਗਾ, ਅਸੀਂ ਸਾਰੇ ਜਾਣੇ।
ਉਹ ਬੜਾ ਉਹ ਬੜੇ ਕੰਕਰੀਟਲੀ ਕਹਿੰਦੇ, ਹਰ ਵਾਰ ਜਦੋਂ ਪੁੱਛਿਆ ਜਾਂਦਾ ਬੜੇ ਕੰਕਰੀਟਲੀ ਕਿ ਉਹ ਹੋਏਗਾ ਹੀ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਊਗੀ। ਇਹ ਜਿਹੜੀ ਜਿਹੜੇ ਜਿਹੜੇ ਲੋਕ ਸੰਗਤਾਂ ਨੂੰ ਪ੍ਰਵਾਨ ਹੋਣਗੇ, ਉਹਨਾਂ ਨੂੰ ਹੀ ਅੱਗੇ ਲਿਆਂਦਾ ਜਾਊਗਾ।
ਸੰਸਦ ਵਿੱਚ ਸੰਸਦ ਵਿੱਚ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਐਮਪੀ ਜਿਹੜੇ ਨੇ, ਉਹਨਾਂ ਨੇ ਵੀ ਮੁੱਦਾ ਚੱਕਿਆ ਸੀਗਾ ਕਿ ਜੇਕਰ ਉਹਨਾਂ ਨੂੰ ਲੋਕਾਂ ਨੇ ਪਸੰਦ ਕੀਤਾ, ਲੋਕਾਂ ਨੇ ਇੰਨੀ ਵੱਡੀ ਲੀਡ ਦੇ ਕੇ ਜਿਹੜਾ ਉਹਨਾਂ ਨੂੰ ਜਿਤਾਇਆ, ਤੇ ਉਹਨਾਂ ਨੂੰ ਸੰਸਦ ਵਿੱਚ ਛੱਡਣਾ ਵੀ ਚਾਹੀਦਾ, ਤੇ ਕਾਂਗਰਸ ਵੱਲੋਂ ਐਤਕੀ ਜਿਹੜੀ ਇਹ ਮੰਗ ਰੱਖੀ ਜਾ ਰਹੀ ਹੈ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਇਹਦੇ 'ਚ ਕੀ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਉਹ ਆਪ ਹਮੇਸ਼ਾ ਖਿਲਾਫ ਹੋਊਗੀ। ਇਸ ਕਰਕੇ ਮੇਰਾ ਖਿਆਲ ਹੈ ਕਿ ਚਰਨਜੀਤ ਚੰਨੀ ਹੋਣਾ ਨੇ ਆਪਣੀ ਜਿਹੜੀ ਬਖੂਬੀ ਉਹਨਾਂ ਨੇ ਜ਼ਿੰਮੇਵਾਰੀ ਨਿਭਾਈ ਆ ਤੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਪੰਜਾਬ ਦੇ ਹੱਕ ਦੀ ਕੋਈ ਜੋ ਵੀ ਕੋਈ ਪੰਜਾਬ ਦੀ ਜਾਂ ਕੋਈ ਸਿੱਖਾਂ ਦੀ ਕੋਈ ਮਸਲਿਆਂ ਦੀ ਗੱਲ ਕਰੂਗਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਊਗੀ।
ਜਿਹੜੀ ਚੰਨੀ ਜੀ ਨੇ ਆਵਾਜ਼ ਉਠਾਈ ਹੈ, ਇਹਦੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਤੁਹਾਡਾ ਗੱਠਜੋੜ ਹੋ ਰਿਹਾ, ਕੋਈ ਕਾਂਗਰਸ ਦਾ ਗੱਠਜੋੜ ਹੋਣ ਦੀ ਸੰਭਾਵਨਾ ਹੈ?
ਨਹੀਂ, ਕਾਂਗਰਸ ਨਾਲ ਤੇ ਸਾਡਾ ਗੱਠਜੋੜ ਨਹੀਂ ਹੋ ਸਕਦਾ, ਬੀਜੇਪੀ ਨਾਲ ਹੋ ਸਕਦਾ। ਸਾਡਾ ਤੇ ਅਸੀਂ ਤੇ ਕਹਿੰਦੇ ਕਿ ਖੇਤਰੀ ਧਿਰਾਂ ਜਿਹੜੀ ਅਸੀਂ ਆਪਣੇ ਪੰਜਾਬ ਦੇ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਤੇ ਅਸੀਂ ਅੱਗੇ ਵਧ ਸਕਦੇ ਹਾਂ, ਤੇ ਤਾਂ ਹੀ ਸਾਡਾ ਪੰਜਾਬ ਦੇ ਹੱਕ ਹਕੂਕਾਂ ਦੀ ਅਸੀਂ ਰਾਖੀ ਕਰ ਸਕਾਂਗੇ ਜੇ ਅਸੀਂ ਪੰਜਾਬ ਦੀ ਕੋਈ ਖੇਤਰੀ ਧਿਰ ਨੂੰ ਮਜ਼ਬੂਤ
ਭਾਵੇਂ ਕੋਈ ਆਉਣ ਵਾਲੇ ਦਿਨਾਂ 'ਚ ਆਪਣੀ ਪਾਰਟੀ
ਨਹੀਂ, ਪਾਰਟੀ ਅਜੇ ਮੇਰਾ ਖਿਆਲ ਪਾਰਟੀ ਦੇ ਬਹੁਤ ਆ। ਅਸੀਂ ਸੋਚਦੇ ਹਾਂ ਕਿ ਕੋਈ ਪੰਥ ਇਕੱਠਾ ਹੋ ਕੇ ਕੋਈ ਅਕਾਲ ਤਖਤ ਦੀ ਅਗਵਾਈ ਵਿੱਚ ਇਹ ਜਿਹੜੀ ਕਿ ਕੋਈ ਇੱਕ ਹੀ ਪਾਰਟੀ ਹੋਵੇ ਜਿਹਦੇ ਨਾਲ ਅਸੀਂ ਸਾਰੇ ਜਣੇ ਅੱਗੇ ਵਧ ਸਕੀਏ।
ਨਹੀਂ, ਇੱਕ ਧੜਾ ਤਾਂ ਬਣਾਉਣਾ ਹੀ ਪੈਣਾ ਹੈ ਨਾ। ਇਸ ਮੀਨਸ ਚਾਹੇ ਤੁਸੀਂ ਉਹਨੂੰ ਪਾਰਟੀ ਕਹਿ ਲਓ, ਕੋਈ ਫਰੰਟ ਕਹਿ ਲਓ, ਕੁਝ ਵੀ ਕਹਿ ਲਓ, ਇੱਕ ਧੜਾ ਤਾਂ ਬਣਾਉਣਾ ਹੀ ਪੈਣਾ ਹੈ ਨਾ। ਇੱਕ ਲੌਬੀ ਤਾਂ ਕ੍ਰੀਏਟ ਕਰਨੀ ਪੈਣੀ ਹੈ ਨਾ।
ਭਾਈ ਸਾਹਿਬ ਨੇ ਭਾਈ ਸਾਹਿਬ ਨੇ ਜਿਹੜੀ ਆਵਾਜ਼ ਉਠਾਈ ਸੀਗੀ ਪੰਜਾਬ ਦੀ ਆਜ਼ਾਦੀ ਵਾਸਤੇ, ਉਸ ਆਵਾਜ਼ ਦੇ ਨਾਲ ਤੁਹਾਡੀ ਆਵਾਜ਼।
ਹਾਂਜੀ,
ਪੰਜਾਬ ਦੀ ਆਜ਼ਾਦੀ ਵਾਸਤੇ ਭਾਈ ਸਾਹਿਬ ਨੇ ਇੱਕ ਆਵਾਜ਼ ਉਠਾਈ ਸੀ।
ਅਸੀਂ ਜੀ ਪਹਿਲਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ, ਇਸ ਤੋਂ ਬਾਅਦ ਦੀਆਂ ਗੱਲਾਂ ਪੰਜਾਬ ਦੀ ਆਜ਼ਾਦੀ ਦੀਆਂ।
ਐਸਜੀਪੀਸੀ ਦੇ ਇਲੈਕਸ਼ਨ ਨੂੰ ਜਿਹੜਾ ਇੱਕ ਧੜਾ ਫਰਕ ਬਣਨ ਜਾ ਰਿਹਾ, ਉਹ ਇਲੈਕਸ਼ਨ ਲੜੇਗਾ ਇੰਡੀਪੈਂਡੈਂਟ?
ਆਬਵੀਅਸ ਹੈ ਜੀ, ਲੜੇਗਾ।
ਅਸੀਂ ਇਲੈਕਸ਼ਨ ਐਸਜੀਪੀਸੀ ਤੇ ਅਸੀਂ ਪੂਰੇ ਜ਼ੋਰ ਨਾਲ ਪਾਰਟਿਸਪੇਟ ਕਰਾਂਗੇ, ਕਿਉਂਕਿ ਐਸਜੀਪੀਸੀ ਜਿਹੜੀ ਸਾਡੇ ਧਾਰਮਿਕ ਸਥਾਨਾਂ ਦੀ ਜਿਹੜੀ ਅਗਵਾਈ ਕਰਦੀ ਆ, ਉਹਨਾਂ ਦਾ ਪ੍ਰਬੰਧ ਕਰਦੀ ਆ, ਉਹਦੇ ਜਿਹੜਾ ਨਿਗਾਰ ਆ ਚੁੱਕਾ, ਉਹਦੇ ਚ ਅਸੀਂ ਸੋਚਦੇ ਹਾਂ ਕਿ ਸੱਚੇ ਸੁੱਚੇ ਜਿਹੜੇ ਸਬਰ ਸੰਤੋਖ ਵਾਲੇ ਲੋਕਾਂ ਨੂੰ ਅੱਗੇ ਲਿਆਂਦਾ ਜਾਣਾ ਚਾਹੀਦਾ ਕਿ ਜਿਹੜਾ
ਲੜੇਗਾ। ਅਸੀਂ ਵੀ ਤਾਂ ਉਹ ਸੌਰੀ ਸੌਰੀ ਮਤਲਬ ਧੜਾ ਜਿਹੜਾ ਬਣਾਵਾਂਗੇ ਉਹਦੇ ਸਾਰਿਆਂ ਨੂੰ ਇਕੱਠਾ ਹੀ ਕਰਾਂਗੇ। ਤੁਸੀਂ ਅਸੀਂ ਦੋ ਜਣੇ ਥੋੜੀ ਰਹਿ ਕੇ ਸਾਰਾ ਕੁਝ ਕਰਾਂਗੇ, ਬੰਦਿਆਂ ਨੂੰ ਤਾਂ ਨਾਲ ਲੈਣਾ ਹੀ ਪੈਣਾ ਹੈ, ਤਾਂ ਹੀ ਚੱਲਾਂਗੇ ਨਾ। ਦੋ ਜਣੇ ਤਾਂ ਕੁਝ ਨਹੀਂ ਕਰ ਸਕਦੇ।
ਦੋ ਹਜ਼ਾਰ ਗਿਆਰਾਂ ਦੇ ਵਿੱਚ ਬਵੰਜਾ ਲੱਖ ਵੋਟਾਂ ਬਣੀਆਂ ਸੀ ਤੇ ਹੁਣ ਸਤਾਈ ਲੱਖ ਸਤਾਸੀ ਹਜ਼ਾਰ ਰਹਿ ਗਈਆਂ। ਇਹਦਾ ਕੀ ਕਾਰਨ ਜਾਣਦੇ ਹੋ?
ਇਹ ਕਾਰਨ ਜੀ ਆਪਣੇ ਮੇਰੇ ਖਿਆਲ ਹੈ ਸਾਡਾ ਵੇਸਲਾ ਪਾਣਿਆ ਸਾਡੇ ਸਿੱਖ ਸੰਗਤਾਂ 'ਚ ਇਸ ਚੀਜ਼ ਦੇ ਵਾਸਤੇ ਕੋਈ
ਇਹਦੇ ਵਿੱਚ ਇਹ ਤਾਂ ਨਹੀਂ ਹੈ ਕਿ ਪਹਿਲਾਂ ਪੱਕੇ ਵੋਟਾਂ ਵੀ ਬਣੀਆਂ ਹੋਣਗੀਆਂ ਜਿਹੜੀਆਂ ਹੁਣ ਉਹਨਾਂ ਨੇ ਬਣਾਉਣੀਆਂ ਬੰਦ ਕਰ ਦਿੱਤੀਆਂ।
ਨਹੀਂ, ਇਹ ਵੀ ਹੋ ਸਕਦਾ, ਪਰ ਪਰ ਇਹ ਇਹ ਇੰਨਾ ਫਰਕ ਨਹੀਂ ਹੋ ਸਕਦਾ। ਇਹ ਚੀਜ਼ ਹੈ ਕਿ ਮੇਰਾ ਖਿਆਲ
ਉਹ ਸਾਫ਼ ਹੀ ਕਹਿ ਰਹੇ ਨੇ ਕਿ ਜਿਹੜਾ ਵੀ ਪੱਕੇ ਦਾ ਜਿਹੜਾ ਸਿੱਖ ਹੈ, ਗੁਰਸਿੱਖ ਫੈਮਿਲੀ ਹੈ, ਉਹ ਜਿਹੜਾ ਪੱਕੇ ਬੰਦਾ ਵੋਟ ਨਹੀਂ ਪਾਏਗਾ। ਉਦੋਂ ਤਾਂ ਪਹਿਲਾਂ ਇਹ ਬਣੀਆਂ ਹੁਣ ਹੁਣ ਇਹਨਾਂ ਨੇ ਮਨਾ ਕਰ ਦਿੱਤਾ।
ਹਾਂ, ਬਾਅਦ ਚ
ਨਹੀਂ, ਇਹ ਵੀ ਇਹ ਵੀ ਹੋ ਸਕਦਾ, ਪਰ ਅਸੀਂ ਸੋਚਦੇ ਹਾਂ ਕਿ
ਤੁਹਾਡੇ ਕੋਲ ਕੀ ਫੀਡਬੈਕ ਹੈ ਕਿ ਜਿਹੜੀ ਬਣਾ ਰਹੇ ਆ, ਅੰਦੋਲਨ ਕਰ ਰਹੇ ਆ, ਉਹਦੇ ਵਿੱਚ ਜਿਹੜਾ ਕੋਈ ਤੁਹਾਨੂੰ ਲੱਗਦਾ ਕਿ ਸੋਸ਼ਲ ਮਸ਼ੀਨਰੀ ਵੱਲੋਂ ਜਾਂ ਵੋਟਾਂ ਬਣਾ ਕੇ ਹਾਲੇ ਔਖ ਹੈ ਤੁਹਾਨੂੰ ਲੱਗਦਾ?
ਪ੍ਰਕਿਰਿਆ ਨਾ, ਜਿੱਦਾਂ ਉਹਦਾ ਫੋਟੋ ਲਾਉਣੀ ਆ ਜਾਂ ਆਧਾਰ ਕਾਰਡ ਦੀ ਕਾਪੀ ਲਾਉਣੀ ਆ, ਉਹ ਜਿਹੀਆਂ ਚੀਜ਼ਾਂ ਕਿਸੇ ਵੇਲੇ ਮੌਕੇ ਤੇ ਅਵੇਲੇਬਲ ਨਹੀਂ ਹੁੰਦੀਆਂ। ਤੇ ਲੋਕ ਵੀ ਇਹ ਚੀਜ਼ ਪੁੱਛਦੇ ਆ ਕਿ ਜਦੋਂ ਕੋਈ ਆਪਾਂ ਜਾਂਦੇ ਆ, ਲੋਕਾਂ 'ਚ ਇੰਨੀ ਅਵੇਅਰਨੈਸ ਨਹੀਂ ਹੈਗੀ, ਉਹ ਕਹਿੰਦੇ ਕਿ ਸਾਨੂੰ ਵੋਟ ਬਣਾ ਕੇ ਜਾਂ ਕਪਾ ਕੇ ਕੀ ਫਾਇਦਾ ਹੋਊਗਾ। ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਇਹ ਜੋ ਸਾਡਾ ਸਮਾਜ ਦੀ ਵਿਗੜਦੀ ਹਾਲਾਤ ਆ, ਉਹਦੇ 'ਚ ਇਸ ਸੰਸਥਾ ਦਾ ਬਹੁਤ ਵੱਡਾ ਇਹ ਸਮਝੋ ਤੇ ਉਹਦੀਆਂ ਕਮੀਆਂ ਦੀ ਵਜ੍ਹਾ ਨਾਲ ਜਿਹੜੀ ਸਾਡੇ ਨੌਜਵਾਨ ਨਸ਼ਿਆਂ ਤੇ ਚਲੇ ਗਈ ਆ, ਸਾਡੀਆਂ ਸਿੱਖਿਆ ਸੰਸਥਾਵਾਂ ਦਾ ਬੁਰਾ ਹਾਲ ਹੋ ਗਿਆ। ਇਹ ਸਾਰੀਆਂ ਚੀਜ਼ਾਂ ਦੇ ਮੇਰੇ ਖਿਆਲ ਕਿ ਉਹਨਾਂ ਦੇ
ਇਹ ਗੱਲ ਕੀਤੀ ਹੈ ਨਾ ਵੀ ਸੰਬੰਧਤ ਅਧਿਕਾਰੀ ਗੁੰਜਾਇਸ਼ਾਂ ਕਰਨ ਕਿ ਵੋਟਾਂ ਲੋਕਾਂ ਦੇ ਘਰਾਂ 'ਚ ਜਾ ਕੇ ਵਾਪਸ ਆਉਂਦੇ।
ਇਹਦੇ ਉੱਤੇ ਮੈਂ ਦੇ ਦਿੰਦਾ ਉਹਦੇ ਲੱਗਿਆ ਹੈ।
ਨਹੀਂ, ਅਸੀਂ ਤੇ ਚੋਣ ਕਮਿਸ਼ਨ ਦਾ ਵੀ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਕਹਿੰਦੇ ਕਿ ਡੀਸੀ ਸਾਹਿਬਾਨਾਂ ਦੇ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਇਹ ਪ੍ਰਕਿਰਿਆ ਨੂੰ ਸੌਖੀ ਕੀਤਾ ਜਾਵੇ ਤੇ ਜਿਹੜੇ ਇਹ ਜੋ ਅਧਿਕਾਰੀ ਆ, ਜਿਹੜੀ ਜਿਨ੍ਹਾਂ ਦੀ ਜ਼ਿੰਮੇਵਾਰੀ ਉਹਨਾਂ ਬੀ ਐਲ ਓ ਜਾਂ ਹੋਰ ਲਾਏ ਆ, ਉਹਨਾਂ ਨੂੰ ਉਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਜਾਣੀਆਂ ਕਿ ਤੁਸੀਂ ਹਰੇਕ ਬੰਦੇ ਦੀ ਵੋਟ ਬਣਨੀ ਜਿਹੜੀ ਆ ਲਾਜ਼ਮੀ ਹੋਣੀ ਕੀਤੀ ਜਾਣੀ।
ਜੀ, ਜਿਹੜੀ ਵੱਲੋਂ ਪ੍ਰਬੰਧਕ ਕਮੇਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਲੰਧਰ ਦੇ ਵਿੱਚ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਹੜੇ ਪੰਜਾਬ ਦੇ ਵਿੱਚ ਈਸਾਈ ਮਿਸ਼ਨਰੀ ਹੈ ਜਿਹੜੀਆਂ ਲੋਕ ਤੇ ਧਰਮ ਪਰਿਵਰਤਨ ਬੜੀ ਤੇਜ਼ੀ ਨਾਲ ਹੋ ਰਿਹਾ ਹੈ।
ਨਹੀਂ, ਇਹ ਮੇਰਾ ਖਿਆਲ ਹੈ ਕਿ ਇੱਕ ਇਹ ਸਾਡੇ ਸਾਰਿਆਂ ਵਾਸਤੇ ਬਹੁਤ ਚਿੰਤਾ ਦਾ ਵਿਸ਼ਾ ਵਾ।
ਧਰਮ ਪਰਿਵਰਤਨ ਵੀ
ਕਿ ਤੇ ਪਰਿਵਰਤਨ ਪਰਿਵਰਤਨ ਲਾਲਚ ਨਾਲ ਜਾਂ ਕੋਈ ਹੋਰ ਇਹੋ ਜਿਹੇ ਪਖੰਡਵਾਦ ਨਾਲ ਕੋਈ ਜੋ ਕੀਤਾ ਜਾ ਰਿਹਾ, ਉਹਦਾ ਤੇ ਅਸੀਂ ਡਟ ਕੇ ਵਿਰੋਧ ਕਰਦੇ ਹਾਂ।
ਐਵੇਂ ਲਾਲਚ ਦੇ
ਦੂਸਰਾ ਉਹਦੇ ਉਹ ਉਹਦੇ 'ਚ ਸਾਡੀਆਂ ਵੀ ਕੁਝ ਕਮੀਆਂ ਹੈਗੀਆਂ ਨੇ, ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਸੀ, ਇਹਨੇ ਆਪਣਾ ਆ ਆਪਣਾ ਆਪਣਾ ਰੋਲ ਨਹੀਂ ਨਿਭਾਇਆ, ਇਸ ਕਰਕੇ ਸਾਡੇ ਲੋਕ ਅਵੇਅਰ ਨਹੀਂ ਗੇ।
ਇਹਦੀ ਧਰਮ ਪਰਿਵਰਤਨ ਦੀ ਸ਼੍ਰੋਮਣੀ ਕਮੇਟੀ ਦੀਆਂ ਕਮੀਆਂ ਹੈ।
ਤੇ ਸਾਡੇ ਵੱਡਿਆਂ ਵਡੇਰਿਆਂ ਨੇ ਤੇ ਜਾਂ ਉਹਨਾਂ ਨੇ ਤੇ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ, ਧਰਮ ਤੋਂ ਨਹੀਂ ਡੋਲੇ, ਸਾਡੇ ਸਾਹਿਬਜ਼ਾਦਿਆਂ ਦੀ ਆਧਾਰ ਜਾਂ ਹੋ ਰਿਹਾ। ਪਰ ਹੁਣ ਛੋਟੇ ਛੋਟੇ ਲਾਲਚਾਂ ਵਾਸਤੇ ਵੀ ਸਾਡੇ ਲੋਕ ਉੱਧਰ ਜਾ ਰਹੇ ਆ ਤੇ ਮੇਰਾ ਖਿਆਲ ਇਹ ਉਹਨਾਂ ਵਾਸਤੇ ਜਿਹੜੇ ਜਾ ਰਹੇ ਉਹਨਾਂ ਵਾਸਤੇ ਵੀ ਚੰਗੀ ਗੱਲ ਨਹੀਂ ਗੀ। ਤੇ ਬਾਕੀ ਜਿਹੜੇ ਲੈ ਕੇ ਜਾ ਰਹੇ ਆ ਕਿ ਉਹਨੂੰ ਉਹਨਾਂ ਤੇ ਉਹਨਾਂ ਦਾ ਵੀ ਵਿਸ਼ਵਾਸ ਨਹੀਂ ਹੋਣਾ ਚਾਹੀਦਾ ਕਿ ਜਿਹੜੇ ਅੱਜ ਥੋੜ੍ਹੇ ਪੈਸਿਆਂ ਵਾਸਤੇ ਦੂਜੇ ਧਰਮ ਜਾ ਰਹੇ, ਕੱਲ੍ਹ ਨੂੰ ਹੋਰ ਕੋਈ ਆਏਗਾ ਤਾਂ ਉਹਦੇ ਨਾਲ ਚਲੇ ਜਾਣਗੇ।
ਉੱਨੀ ਤਰੀਕ ਨੂੰ ਜਿਹੜੀ ਕਾਨਫਰੰਸ ਹੋ ਰਹੀ ਹੈ ਜੀ ਵਿਸ਼ਾਲ ਵਿਸ਼ਾਲ ਕਾਨਫਰੰਸ ਜਿਹੜੀ ਹੋ ਰਹੀ ਹੈ, ਉਹਦੇ ਵਿੱਚ ਕਿਹੜੀਆਂ ਕਿਹੜੀਆਂ ਸੰਸਥਾਵਾਂ ਜਾਂ ਪਾਰਟੀਆਂ ਜਿਹੜੀਆਂ ਉਹ ਸ਼ਾਮਲ ਹੋ ਸਕਦੀਆਂ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, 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 ਕੋਈ ਗੱਲ ਨਹੀਂ।
ਉੱਨੀ ਤਰੀਕ ਦੀ ਵਿਸ਼ਾਲ ਕਾਨਫਰੰਸ ਜਿਹੜੀ ਬੁਲਾਈ ਗਈ ਹੈ,
ਨਹੀਂ, ਇਹ ਜੀ ਸਾਰੀ ਸੰਗਤ ਨੂੰ ਓਪਨ ਸੱਦਾ ਵਾ। ਅਸੀਂ ਨਾ ਤੇ ਕਿਸੇ ਨੂੰ ਸਪੈਸ਼ਲ ਸੱਦਾ ਦੇ ਰਹੇ ਹਾਂ ਤੇ ਨਾ ਕਿਸੇ ਨੂੰ ਅਸੀਂ ਰੋਕ ਰਹੇ ਹਾਂ।
ਕੋਈ ਸੰਸਥਾਵਾਂ ਨੂੰ ਜਾਂ ਕਿੱਦਾਂ ਸਾਰਿਆਂ ਨੂੰ?
ਅਸੀਂ ਸਾਰਿਆਂ ਨੂੰ ਜੀ ਆਇਆਂ ਕਵਾਂਗੇ।
ਇਹ ਹਮ ਖਿਆਲੀ ਸੋਚ ਵਾਲੇ ਜਿਹੜੇ ਸਮਝਦੇ ਆ ਵੀ ਅੰਮ੍ਰਿਤਪਾਲ ਨਾਲ ਧੱਕਾ ਹੋ ਰਿਹਾ ਹੈ,
ਜੇ ਜੇ ਜਾਂ ਜਾਂ ਸਾਡੇ ਪੰਜਾਬ ਨਾਲ ਬੇਇਨਸਾਫੀ ਹੋ ਰਹੀ ਆ ਜਾਂ ਕੋਈ
ਹਾਂ, ਉਹ ਉਹਨਾਂ ਵਾਸਤੇ।
ਪਾਰਟੀ ਨਾਲ ਹੋਵੇ ਤੁਹਾਡੀ ਸਟੇਜ ਤੇ ਆ ਸਕਦਾ।
ਉਹ ਸਰ
ਸਿੰਘ ਸਾਹਿਬ ਜੀ,
ਕਾਹਦਾ ਐਸਜੀਪੀਸੀ ਐ
ਨਹੀਂ, ਜੇ ਅਕਾਲ ਤਖਤ ਜੇ ਬਾਈ ਚਾਂਸ ਸਿੱਖ ਭਾਵਨਾਵਾਂ ਦੇ ਉਲਟ ਫੈਸਲਾ ਦਿੰਦਾ ਤੇ ਫਿਰ ਸੰਗਤਾਂ ਨੇ ਉਹਨੂੰ ਪ੍ਰਵਾਨ ਨਹੀਂ ਕਰਨਾ।
ਵਿਰੋਧ ਤਾਂ ਕਰਨਾ ਹੀ ਹੈ।
ਅਸੀਂ ਤੇ ਕਹਿੰਦੇ ਕਿ ਜਥੇਦਾਰ ਵੀ ਇਹੋ ਜਿਹਾ ਕੋਈ ਫੈਸਲਾ ਦੇਣ ਕਿ ਜਿਹੜਾ ਸੰਗਤਾਂ ਨੂੰ ਪ੍ਰਵਾਨ ਹੋਵੇ ਤੇ ਇਹ ਜਥੇਦਾਰ ਦੀ ਵੀ ਇਹਦੇ 'ਚ ਹੀ।
ਰੁਲਦੇ ਪਏ ਆ, ਪੰਜਾਬ ਖਾਲੀ ਹੁੰਦਾ ਪਿਆ, ਉਹਦੇ ਚਲੂਣੇ ਦੇ ਰੁੜਦਾ ਪਿਆ।
ਹਾਂਜੀ ਹਾਂਜੀ।